Sukhbir Badal ਅੱਜ ਸ੍ਰੀ Akal Takht ਸਾਹਿਬ ਵਿਖੇ ਪੇਸ਼ ਹੋ ਗਏ ਨੇ, ਬਕਾਇਦਾ ਮੱਥਾ ਟੇਕਿਆ ਗਿਆ ਉਹਨਾਂ ਦੇ ਵੱਲੋਂ ਤੇ ਸਪਸ਼ਟੀਕਰਨ ਵੀ ਹੈ ਜਿਹੜਾ ਦੇ ਦਿੱਤਾ ਗਿਆ ਹੈ।
ਮੈਨੂੰ ਇਹ ਲੱਗਦਾ ਹੈ ਕਿਤੇ ਨਾ ਕਿਤੇ Sukhbir Badal ਹੁਣੀ ਕੁਝ ਗਲਤੀਆਂ ਹੁਣ ਅਣਜਾਣੇ ਦੇ ਵਿੱਚ ਕਰ ਰਹੇ ਨੇ। ਭਾਈਵਾਲ ਸਾਰੇ ਬਰਾਬਰ ਦੇ ਰਹੇ ਨੇ ਉਸ ਸਮੇਂ ਦੌਰਾਨ ਜੋ ਕੁਝ ਵੀ ਹੋਇਆ, ਪਰ ਅੱਗ ਬਬੂਲੇ ਹੋ ਕੇ ਦਵਾ ਦਵ ਕਹਿਣਾ ਕਿ ਮੈਂ ਤਾਂ ਪਹੁੰਚ ਜਾਵਾਂ ਪਹਿਲਾਂ, ਸ਼ਾਇਦ ਮੈਨੂੰ ਇਹ ਨਾ ਕਹਿ ਦੇਣ ਕਿ Sukhbir Badal ਆਏ ਨਹੀਂ ਤਾਂ Sukhbir Badal ਗਲਤ ਨੇ।
ਬਿਲਕੁਲ। ਹੂੰ
ਕਿਉਂ ਕਹਿੰਦੇ ਨਾ, ਬੰਦਾ ਜਦੋਂ ਗਲਤ ਹੁੰਦਾ ਤਾਂ ਚੀਕ ਚੀਕ ਕੇ ਆਪਣੇ ਆਪ ਨੂੰ ਸਹੀ ਪ੍ਰੂਫ ਕਰਨ ਦੀ ਕੋਸ਼ਿਸ਼ ਕਰਦਾ ਹੈ। ਪ੍ਰਧਾਨ ਹੋ ਤੁਸੀਂ ਤੇ ਉਸ ਸਮੇਂ ਤੁਸੀਂ ਕਾਰਜ ਭਾਗ ਸਾਰਾ ਸਾਂਭਿਆ ਸੀ ਸਰਕਾਰ ਦਾ, ਤਾਂ ਤੁਹਾਡਾ ਇਹ ਫਰਜ਼ ਬਣਦਾ ਸੀ ਕਿ ਤੁਸੀਂ ਅਖੀਰ ਦੇ ਵਿੱਚ ਆਪਣਾ ਸਾਰਾ ਰਿਟਨ ਜੋ ਲਿਖਣਾ ਸੀ ਉਹ ਲਿਖਦੇ, ਫਿਰ ਤੁਸੀਂ Akal Takht ਸਾਹਿਬ ਵਿਖੇ ਪਹੁੰਚਦੇ।
ਹੂੰ
ਸਭ ਤੋਂ ਵੱਡੀ ਗੱਲ ਹੈ ਕਿ ਤੁਹਾਡੇ ਬਹੁਤ ਖਾਸ ਮੰਨੇ ਜਾਂਦੇ ਤੁਹਾਡੇ ਸਾਲਾ ਸਾਹਿਬ ਮਜੀਠੀਆ ਸਾਹਿਬ ਵੀ ਹੈ ਨਹੀਂ ਸੀ। ਬਿਰਤਾਂਤ ਇਸ ਤਰ੍ਹਾਂ ਸਿਰਜਿਆ ਜਾਊਗਾ ਕਿ ਪਹਿਲਾਂ ਸੁਖਬੀਰ ਸਿੰਘ ਬਾਦਲ ਆਏ, ਨਾਲ ਇਹਨਾਂ ਦੇ 4 ਮੰਤਰੀ ਸੀ, ਫਿਰ ਮਜੀਠੀਆ ਸਾਹਿਬ ਆ ਜਾਣਗੇ 2 ਦਿਨ ਤੱਕ, ਫਿਰ 2-3 ਦਿਨਾਂ ਤੱਕ ਹੋਰ 2-3 ਮਿਨਿਸਟਰ ਆ ਜਾਣਗੇ, ਮਤਲਬ 15 ਦਿਨਾਂ ਤੱਕ ਫਿਰ ਇਹੀ ਪ੍ਰੋਸੈਸ ਚੱਲਦਾ ਰਹੂਗਾ।
ਹੂੰ ਜੀ, ਹੂੰ। ਇੱਥੇ ਪ੍ਰਭ ਇਹ ਵੀ ਵੇਖਣ ਵਾਲੀ ਗੱਲ ਹੈ ਨਾ ਕਿ ਕੁਝ ਅਜਿਹੇ ਤਤਕਾਲੀ ਕੈਬਨਿਟ ਮੰਤਰੀ ਨੇ ਜਿਹੜੇ ਜਾਂ ਤਾਂ ਹੁਣ ਭਾਜਪਾ ਦੇ ਵਿੱਚ ਚਲੇ ਗਏ ਨੇ ਤੇ ਜਾਂ ਫਿਰ ਉਹ ਸੁਧਾਰ ਲਹਿਰ ਦਾ ਹਿੱਸਾ ਬਣ ਚੁੱਕੇ ਨੇ, ਜਿਵੇਂ ਦਲਜੀਤ ਚੀਮਾ ਹੋਰਾਂ ਨੇ ਵੀ ਅੱਜ ਆਪਣਾ ਸਪਸ਼ਟੀਕਰਨ ਚਲੋ ਦੇ ਦਿੱਤਾ ਕਿਉਂਕਿ ਉਹ ਵੀ ਉਸ ਵੇਲੇ ਕੈਬਨਿਟ ਮੰਤਰੀ ਹੀ ਸੀ।
ਜੀ।
ਉਹਨਾਂ ਦੇ ਸਪਸ਼ਟੀਕਰਨ ਬਾਰੇ ਤੁਹਾਡਾ ਕੀ ਖਿਆਲ ਹੈ?
ਦੇਖੋ ਸਿਮਰਨ ਜੀ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ, ਕੁਝ ਭਾਜਪਾ 'ਚ ਚਲੇ ਗਏ, ਕੁਝ ਕਾਂਗਰਸ 'ਚ ਚਲੇ ਗਏ ਤੇ ਕਈਆਂ ਨੇ ਸੁਧਾਰ ਲਹਿਰ ਦਾ ਪੱਲਾ ਫੜ ਲਿਆ, ਪਰ ਰਹੇ ਤਾਂ ਉਹ ਤੁਹਾਡੇ ਨਾਲ ਹੀ ਨੇ। ਜਿੱਥੇ Sukhbir Badal ਹੁਣਾਂ ਦਾ ਅਕਸ ਦਿਨੋਂ ਦਿਨ ਢਹਿ ਰਿਹਾ, ਤਾਂ ਮੈਨੂੰ ਨਹੀਂ ਲੱਗਦਾ ਕਿ ਵਿਰੋਧੀ ਪਾਰਟੀਆਂ ਦੇ ਵਿੱਚ ਗਏ ਲੋਕ ਇਸ ਅਕਸ ਨੂੰ ਹੋਰ ਢਾਹ ਲਾਉਣ ਦੇ ਲਈ ਜਿਹੜੀ ਕੋਸ਼ਿਸ਼ ਹੈ, ਉਹ ਮੌਕਾ ਹੈ ਜਿਹੜਾ ਉਹ ਛੱਡਣਗੇ।
ਹੂੰ। ਸੁਧਾਰ ਲਹਿਰ ਵਾਲਿਆਂ ਦੇ ਵੱਲੋਂ ਵੀ ਇੱਕ ਮੀਟਿੰਗ ਕੀਤੀ ਗਈ ਤੇ ਉਹਨਾਂ ਨੇ ਜ਼ੋਰ ਇਸੇ ਗੱਲ ਤੇ ਦਿੱਤਾ ਕਿ ਤਨਖਾਹੀਆ ਕਰਾਰ ਹੈ Sukhbir Badal, ਤਾਂ ਫਿਰ ਅਸਤੀਫਾ ਦਿੱਤੇ ਬਿਨਾਂ ਕਿਵੇਂ ਨਤਮਸਤਕ ਹੋ ਸਕਦੇ ਨੇ? ਔਰ ਉਹਨਾਂ ਨੇ ਹੋਰ ਵੀ ਕਾਫੀ ਗੱਲਾਂ ਦਾ ਜ਼ਿਕਰ ਕੀਤਾ, ਕਹਿੰਦੇ ਕਿ ਅਸੀਂ ਵੀ ਜਾਵਾਂਗੇ ਸਮੇਂ ਤੇ ਜਾ ਕੇ ਆਪਣਾ ਸਪਸ਼ਟੀਕਰਨ ਜ਼ਰੂਰ ਦੇਵਾਂਗੇ, ਪਰ ਮੇਨ ਜਿਹੜੀ ਗੱਲ ਸੀ ਉਹੀ ਸੀ ਕਿ Sukhbir Badal ਅਸਤੀਫਾ ਹੀ ਦੇਵੇ।
ਜਦੋਂ ਤੋਂ ਅਕਾਲੀ ਸੁਧਾਰ ਲਹਿਰ ਬਣੀ ਹੈ, ਉਹਨਾਂ ਦੀ ਇੱਕੋ ਰਟ ਹੈ, ਉਹ ਬਣੀ ਇਸੇ ਬੇਸ ਤੇ ਸੀ ਕਿ Sukhbir Badal ਹੈ ਜਿਹੜੇ ਉਹ ਪ੍ਰਧਾਨਗੀ ਦਾ ਅਹੁਦਾ ਛੱਡ ਦੇਣ।
ਹੂੰ
ਬਾਦਲ ਸਾਹਿਬ ਛੱਡ ਰਹੇ ਨਹੀਂ ਤੇ ਛਡਾਉਣ ਵਾਲੇ ਬਹੁਤ ਨੇ।
ਹੂੰ
ਜੇ ਤੁਸੀਂ ਦੇਖੋ ਨਾ, ਇਹ ਸਿਰਫ ਸੁਧਾਰ ਲਹਿਰ ਨਹੀਂ, ਅਕਾਲੀ ਦਲ ਦੇ ਵਿੱਚ ਵੀ ਇਹੋ ਜਿਹੇ ਪਤਾ ਨਹੀਂ ਕਿੰਨੇ ਲੋਕ ਬੈਠੇ ਹੋਣਗੇ ਜਿਹੜੇ ਬੋਲ ਨਹੀਂ ਰਹੇ, ਪਰ ਚਾਹੁੰਦੇ ਨੇ ਵੀ ਬਾਦਲ ਸਾਹਿਬ ਪ੍ਰਧਾਨਗੀ ਹੈ ਜਿਹੜੀ ਉਹ ਛੱਡ ਦੇਣ।
ਜੀ। ਹੂੰ। ਕੌਮ ਕਹਿ ਰਹੀ ਹੈ ਭਾਵੇਂ ਤਨਖਾਹੀਆ ਲਗਾ ਦਿੱਤਾ ਪਰ ਸਾਡੇ ਮਨਾਂ 'ਚ ਜਿਹੜਾ ਰੋਸ ਹੈ ਉਹ ਕਿਵੇਂ ਨਿਕਲੇਗਾ, ਮਤਲਬ ਤੁਸੀਂ ਸਾਡੀਆਂ ਨਜ਼ਰਾਂ ਦੇ ਵਿੱਚ ਗੁਨੇਗਾਰ ਹੀ ਰਹੋਗੇ।
ਜੀ ਬਿਲਕੁਲ, ਉਹ ਤਾਂ ਹੈ ਹੀ। ਹੁਣ ਅਕਾਲੀ ਦਲ ਨੂੰ ਵੋਟ ਇਸੇ ਕਰਕੇ ਤਾਂ ਪਈ ਨਹੀਂ, ਵੱਡੀ ਗੱਲ ਹੈ।
ਹੂੰ।
ਇਹ ਜ਼ਿਕਰ ਬਾਰ-ਬਾਰ ਹੋ ਰਿਹਾ ਹੈ ਕਿ ਪ੍ਰਕਾਸ਼ ਸਿੰਘ ਬਾਦਲ ਹਰਾਂ ਤੋਂ ਫਖਰੇ ਕੌਮ ਦਾ ਖਿਤਾਬ ਵਾਪਸ ਲੈ ਲਓ, ਕਿਉਂਕਿ ਉਹ ਵੀ ਬਰਾਬਰ ਦੇ ਦੋਸ਼ੀ ਨੇ। ਔਰ ਦੋਸ਼ੀ ਤਾਂ ਵੇਖਿਆ ਜਾਵੇ ਸੁਧਾਰ ਲਹਿਰ ਦੇ ਵਿੱਚ ਵੀ ਬਹੁਤ ਨੇ, ਬਹੁਤ ਤਰ੍ਹਾਂ ਦੇ ਇਲਜ਼ਾਮ ਇੱਕ ਦੂਜੇ ਤੇ ਲੱਗ ਰਹੇ ਨੇ।
ਬਿਲਕੁਲ।
ਕੱਲ ਮਹੇਸ਼ਇੰਦਰ ਗਰੇਵਾਲ ਵੀ ਕਹਿ ਰਹੇ ਸੀ।
ਪ੍ਰਕਾਸ਼ ਸਿੰਘ ਬਾਦਲ ਹੁਣੀ ਬੇਸ਼ੱਕ ਇਸ ਦੁਨੀਆ ਤੋਂ ਚਲੇ ਗਏ ਨੇ, ਪਰ ਜਿਹੜੀਆਂ ਗਲਤੀਆਂ ਹੋਈਆਂ ਨੇ ਉਹ ਹੋਈਆਂ ਨੇ।
ਹੂੰ ਜੀ ਹੂੰ
ਸੋ ਜਿਹੜਾ ਫਖਰੇ ਕੌਮ ਦਾ ਸਨਮਾਨ ਵਾਪਸ ਲੈਣ ਦੀ ਗੱਲ ਹੋਈ ਹੈ, ਮੈਨੂੰ ਇਹ ਲੱਗਦਾ ਕਿ ਜੇ ਅੱਜ ਉਹ ਵਾਪਸ ਕਰ ਦੇਣ Sukhbir Badal ਹੁਣੀ, ਤਾਂ ਸ਼ਾਇਦ ਲੋਕਾਂ ਨੂੰ ਇਹ ਲੱਗੇ ਵੀ ਚਲੋ ਕੁਛ ਤਾਂ ਇਹਨਾਂ ਦੇ ਮਨ ਦੇ ਵਿੱਚ ਇੱਕ ਦੁੱਖ ਹੈ।
ਹੂੰ ਹੂੰ ਔਰ ਵੱਡੀ ਰੋਚਕ ਗੱਲ ਇਹ ਸੀ ਕਿ ਮੁੱਖ ਮੰਤਰੀ ਸਾਹਿਬ ਕੋਈ ਮੌਕਾ ਨਹੀਂ ਛੱਡਦੇ ਹੁੰਦੇ ਸਿਆਸੀ ਬਿਆਨਬਾਜ਼ੀਆਂ ਦੇਣ ਦਾ, ਤੇ ਪਰ ਅੱਜ ਉਹਨਾਂ ਨੇ ਸਿਆਸੀ ਬਿਆਨਬਾਜ਼ੀਆਂ ਤੋਂ ਪੂਰੀ ਤਰ੍ਹਾਂ ਕਿਨਾਰਾ ਕੀਤਾ ਹੋਇਆ ਸੀ।
ਬੜਾ ਭਾਗਾਂ ਵਾਲਾ ਦਿਨ ਚੜ੍ਹਿਆ ਵੀ ਪੰਜਾਬ ਦਾ ਮੁੱਖ ਮੰਤਰੀ ਤੇ ਰਾਜਪਾਲ ਇਕੱਠੇ ਵੇਖ ਗਏ, ਕਿਉਂਕਿ ਪਿਛਲੇ ਰਾਜਪਾਲ ਸਾਹਿਬ ਨਾਲ ਤਾਂ ਜਿਸ ਤਰ੍ਹਾਂ ਦੀ ਖਿੱਚੋਤਾਣ ਚੱਲਦੀ ਸੀ, ਉਹ ਤਾਂ ਇਕੱਠੇ ਸਟੇਜ ਤੇ ਦੇਖਣਾ।
ਹੂੰ ਬਿਲਕੁਲ। ਲਵ ਲੈਟਰਾਂ ਦਾ ਸਿਲਸਿਲਾ।
ਜੀ ਬਿਲਕੁਲ।
ਔਰ ਬੇਅਦਬੀ ਦੇ ਮਾਮਲੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੂੰ ਹੀ ਗ੍ਰਿਫਤਾਰ ਕੀਤਾ ਗਿਆ। ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ik Meri vi Suno ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ ਤੇ ਇਸ ਪ੍ਰੋਗਰਾਮ ਦੇ ਵਿੱਚ ਵੱਡੀਆਂ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਲੈ ਕੇ ਹਾਜ਼ਰ ਹੋਏ ਹਾਂ। ਤਫਸੀਲ ਦੇ ਨਾਲ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਜਾਵੇਗੀ ਤੇ ਇਹ ਜਾਣਕਾਰੀ ਦੇਣ ਵਾਸਤੇ ਸਟੂਡੀਓ ਦੇ ਵਿੱਚ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਪ੍ਰਭ ਸਿੱਧੂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਪ੍ਰਭ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ
ਜੀ। ਪਹਿਲੀ ਖਬਰ ਤੇ ਨਜ਼ਰ ਮਾਰ ਲੈਂਦੇ ਹਾਂ। Sukhbir Badal ਅੱਜ ਸ੍ਰੀ Akal Takht ਸਾਹਿਬ ਵਿਖੇ ਪੇਸ਼ ਹੋ ਗਏ ਨੇ, ਬਕਾਇਦਾ ਮੱਥਾ ਟੇਕਿਆ ਗਿਆ ਉਹਨਾਂ ਦੇ ਵੱਲੋਂ ਤੇ ਸਪਸ਼ਟੀਕਰਨ ਵੀ ਜਿਹੜਾ ਦੇ ਦਿੱਤਾ ਗਿਆ ਹੈ। ਬੀਤੇ ਦਿਨ ਹੀ Sukhbir Badal ਨੂੰ ਸ੍ਰੀ Akal Takht ਸਾਹਿਬ ਦੇ ਵੱਲੋਂ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਤੇ 15 ਦਿਨਾਂ ਦਾ ਸਮਾਂ ਉਹਨਾਂ ਨੂੰ ਮਿਲਿਆ ਸੀ ਕਿ 15 ਦਿਨਾਂ ਦੇ ਵਿੱਚ ਵਿੱਚ ਤੁਸੀਂ ਪੇਸ਼ ਹੋਣਾ ਹੈ ਤੇ ਆਪਣੇ ਵੱਲੋਂ ਕੀਤੇ ਗੁਨਾਹਾਂ ਦੀ ਖਿਮਾ ਜਾਚਨਾ ਕਰਨੀ ਹੈ, ਤੇ ਪਰ 15 ਦਿਨ ਦੀ ਉਡੀਕ ਨਹੀਂ ਕੀਤੀ ਗਈ ਤੇ ਅੱਜ ਅਗਲੇ ਹੀ ਦਿਨ Sukhbir Badal ਤਤਕਾਲੀ ਕੈਬਨਿਟ ਮੰਤਰੀਆਂ ਦੇ ਨਾਲ ਸ੍ਰੀ Akal Takht ਸਾਹਿਬ ਵਿਖੇ ਪਹੁੰਚ ਗਏ ਨੇ। ਪ੍ਰਭ, ਕਿਵੇਂ ਵੇਖਦੇ ਹੋ ਤੁਸੀਂ?
ਜੀ। ਬਿਲਕੁਲ, ਦੇਖੋ ਸਿਮਰਨ, ਮੈਨੂੰ ਇਹ ਲੱਗਦਾ ਹੈ ਕਿਤੇ ਨਾ ਕਿਤੇ Sukhbir Badal ਹੁਣੀ ਕੁਝ ਗਲਤੀਆਂ ਹੁਣ ਅਣਜਾਣੇ ਦੇ ਵਿੱਚ ਕਰ ਰਹੇ ਨੇ। ਉਹਦਾ ਵੱਡਾ ਕਾਰਨ ਇਹ ਕਿ ਤੁਹਾਨੂੰ 15 ਦਿਨ ਦਾ ਸਮਾਂ ਦਿੱਤਾ ਗਿਆ, ਇਹਨਾਂ 15 ਦਿਨਾਂ ਦੇ ਵਿੱਚ ਤੁਸੀਂ ਆਪਣੀ ਕੈਬਨਿਟ ਦੇ ਨਾਲ ਰਾਬਤਾ ਕਰੋ ਜਿਹੜੀ ਰਹੀ ਹੈ, ਤੁਸੀਂ ਉਹਨਾਂ ਦਾ ਸਪਸ਼ਟੀਕਰਨ ਲਓ।
ਜੀ। ਹੂੰ
ਸਾਰੀ ਕੈਬਨਿਟ ਤੁਹਾਡੇ ਹੁਣ 4 ਮੰਤਰੀ ਤੁਹਾਡੇ ਨਾਲ ਸੀ, 4 ਤਾਂ ਨਹੀਂ ਸੀ ਕੈਬਨਿਟ 'ਚ ਵੀ ਪੰਜਵੇਂ ਤੁਸੀਂ ਹੋਗੇ, ਗੱਲ ਖਤਮ।
ਜੀ। ਹੂੰ
ਉਸ ਕੈਬਨਿਟ ਦੇ ਜਿੰਨੇ ਮੰਤਰੀ ਸੀ ਉਹਨਾਂ ਨਾਲ ਸਲਾਹ ਮਸ਼ਵਰਾ ਕਰੋ, ਬੈਠ ਕੇ ਗੱਲ ਕਰੋ, ਸਪਸ਼ਟੀਕਰਨ ਉਹਨਾਂ ਨੂੰ ਕਹੋ ਵੀ ਤੁਸੀਂ ਆਪਣਾ ਆਪਣਾ ਦਿਓ, ਕਿਉਂਕਿ ਭਾਈਵਾਲ ਸਾਰੇ ਬਰਾਬਰ ਦੇ ਰਹੇ ਨੇ ਉਸ ਸਮੇਂ ਦੌਰਾਨ ਜੋ ਕੁਝ ਵੀ ਹੋਇਆ।
ਜੀ, ਬਿਲਕੁਲ।
ਪਰ ਅੱਗ ਬਬੂਲੇ ਹੋ ਕੇ ਦਵਾ ਦਵ ਕਹਿਣਾ ਕਿ ਮੈਂ ਤਾਂ ਪਹੁੰਚ ਜਾਵਾਂ ਪਹਿਲਾਂ, ਸ਼ਾਇਦ ਮੈਨੂੰ ਇਹ ਨਾ ਕਹਿ ਦੇਣ ਕਿ Sukhbir Badal ਆਏ ਨਹੀਂ ਤਾਂ Sukhbir Badal ਗਲਤ ਨੇ।
ਹੂੰ ਜੀ।
ਕਿਉਂ ਕਹਿੰਦੇ ਨਾ, ਬੰਦਾ ਜਦੋਂ ਗਲਤ ਹੁੰਦਾ ਤਾਂ ਚੀਕ ਚੀਕ ਕੇ ਆਪਣੇ ਆਪ ਨੂੰ ਸਹੀ ਪ੍ਰੂਫ ਕਰਨ ਦੀ ਕੋਸ਼ਿਸ਼ ਕਰਦਾ।
ਬਿਲਕੁਲ ਬਿਲਕੁਲ।
ਸੋ ਇਸ ਤਰ੍ਹਾਂ ਦਾ ਹੀ ਕੁਝ ਇੱਥੇ ਜਾਪ ਰਿਹਾ ਹੈਗਾ। ਸੋ ਇੱਕ ਤਰੀਕੇ ਦੇ ਨਾਲ ਕੈਬਨਿਟ ਮੰਤਰੀਆਂ ਦੇ ਨਾਲ ਬੈਠਦੇ, ਗੱਲਬਾਤ ਕਰਦੇ ਤੇ ਉਸ ਤੋਂ ਬਾਅਦ ਸਪਸ਼ਟੀਕਰਨ ਉਹਨਾਂ ਸਾਰਿਆਂ ਦਾ ਲਿਖਵਾਉਂਦੇ, ਉਸ ਤੋਂ ਬਾਅਦ ਲਾਸਟ ਦੇ ਵਿੱਚ ਆਪਣਾ ਸਪਸ਼ਟੀਕਰਨ ਲਿਖਦੇ, ਕਿਉਂਕਿ ਪ੍ਰਧਾਨ ਹੋ ਤੁਸੀਂ ਤੇ ਉਸ ਸਮੇਂ ਤੁਸੀਂ ਕਾਰਜ ਭਾਗ ਸਾਰਾ ਸਾਂਭਿਆ ਸੀ ਸਰਕਾਰ ਦਾ, ਤਾਂ ਤੁਹਾਡਾ ਇਹ ਫਰਜ਼ ਬਣਦਾ ਸੀ ਕਿ ਤੁਸੀਂ ਅਖੀਰ ਦੇ ਵਿੱਚ ਆਪਣਾ ਸਾਰਾ ਰਿਟਨ ਜੋ ਲਿਖਣਾ ਸੀ ਉਹ ਲਿਖਦੇ, ਫਿਰ ਤੁਸੀਂ Akal Takht ਸਾਹਿਬ ਵਿਖੇ ਪਹੁੰਚਦੇ।
ਹੂੰ
ਪਰ ਨਹੀਂ, ਅਜਿਹਾ ਨਹੀਂ ਹੋਇਆ।
ਜੀ।
ਕੱਲ ਸਿੰਘ ਸਾਹਿਬਾਨ ਉਹਨਾਂ ਵੱਲੋਂ ਫੈਸਲਾ ਕੀਤਾ ਗਿਆ ਹੈ, ਤਨਖਾਹੀਆ ਕਰਾਰ ਦਿੱਤਾ ਗਿਆ। ਅੱਜ ਸਵੇਰੇ ਉਹਨਾਂ ਨੂੰ ਲੈਟਰ ਮਿਲਦਾ ਹੈ, ਜਿਹੜਾ ਉਹ ਹੁਕਮਨਾਮਾ ਹੈ, ਤੇ ਉਹ ਹੁਕਮ ਮਿਲਦੇ ਸਾਰ ਉਹ ਕਹਿੰਦੇ ਮੈਂ ਪਹੁੰਚ ਗਿਆ।
ਹੂੰ
ਦੂਜਾ ਸਵਾਲ ਇੱਥੇ ਇਹ ਹੈ ਕਿ ਜਦੋਂ ਤੱਕ ਤੁਹਾਨੂੰ ਸ੍ਰੀ Akal Takht ਸਾਹਿਬ ਤੋਂ ਹੁਕਮ ਨਹੀਂ ਹੁੰਦਾ, ਬੁਲਾਇਆ ਨਹੀਂ ਜਾਂਦਾ, ਤੁਸੀਂ ਸਿੱਧੇ ਨਹੀਂ ਪਹੁੰਚ ਸਕਦੇ।
ਹੂੰ ਜੀ। ਹੂੰ
ਅਦਾਲਤ ਹੈ, ਮੰਨ ਲਓ ਸੁਪਰੀਮ ਕੋਰਟ ਜਾਂ ਹਾਈ ਕੋਰਟ ਹੈ, ਉੱਥੇ ਜੇ ਤੁਸੀਂ ਪਟੀਸ਼ਨ ਪਾਈ ਹੈ ਤਾਂ ਤੁਹਾਡੀ ਇੱਕ ਤਰੀਕ ਤੈਅ ਹੁੰਦੀ ਹੈ।
ਜੀ। ਹੂੰ ਬਿਲਕੁਲ।
ਤਰੀਕ ਤੈਅ ਹੋਣ ਤੇ ਹੀ ਤੁਸੀਂ ਉੱਥੇ ਪਹੁੰਚਣਾ ਤੇ ਤੁਸੀਂ ਆਪਣੀ ਜਾ ਕੇ ਗਵਾਹੀ ਜਾਂ ਜੋ ਵੀ ਤੁਹਾਡੇ ਕੋਲੇ ਉੱਥੇ ਡਾਟਾ ਹੈ ਤੁਸੀਂ ਉੱਥੇ ਰੱਖਣਾ ਆਪਣਾ ਕੇਸ।
ਹੂੰ
ਪਰ ਇਹ ਵੀ ਤਾਂ ਸਿੱਖਾਂ ਦੀ ਅਦਾਲਤ ਹੈ, ਫਿਰ ਤੁਸੀਂ ਇੱਥੇ ਸਿੱਧਾ ਕਿਵੇਂ ਪਹੁੰਚ ਸਕਦੇ ਹੋ?
ਬਿਲਕੁਲ ਬਿਲਕੁਲ। ਹੂੰ
ਤੁਸੀਂ ਸਿੰਘ ਸਾਹਿਬਾਨ ਉਹਨਾਂ ਨੂੰ ਇੱਕ ਪੱਤਰ ਲਿਖੋ, ਤੁਸੀਂ ਦੱਸੋ ਕਿ ਮੈਂ ਆਉਣ ਦੇ ਲਈ ਤਿਆਰ ਹਾਂ, ਜਦੋਂ ਵੀ ਤੁਸੀਂ ਬੁਲਾਓ ਇਸ ਬਾਬਤ, ਠੀਕ ਹੈ, ਅਸੀਂ ਆਪਣਾ ਸਪਸ਼ਟੀਕਰਨ ਹੈ ਜਿਹੜਾ ਉਹ ਲਿਖ ਰਹੇ ਹਾਂ, ਇਸ ਲਈ ਤੁਸੀਂ ਇੱਕ ਤਰੀਕ ਹੈ ਜਿਹੜੀ ਉਹ ਮੁਕੱਰਰ ਕਰ ਲਓ ਤੇ ਤਰੀਕ ਮੁਕੱਰਰ ਕਰਨ ਦਾ ਜਿਹੜਾ ਸਾਨੂੰ ਦੱਸ ਦਿਓ ਕਿਸ ਤਰੀਕ ਹੈ, ਉਸ ਦਿਨ ਅਸੀਂ ਸਾਰੇ ਪਹੁੰਚ ਜਾਂਗੇ।
ਹੂੰ ਜੀ। ਹੂੰ
ਹੁਣ ਅੱਜ ਇਹ ਵੀ ਕਹਿ ਦਿੱਤਾ ਗਿਆ ਕਿ ਕੁਝ ਵਿਦੇਸ਼ ਬੈਠੇ ਸੀ ਜਿਹੜੇ ਨਹੀਂ ਪਹੁੰਚ ਸਕੇ, ਫਿਰ ਤੁਹਾਨੂੰ ਐਡੀ ਵੀ ਕਾਹਲੀ ਕਾਹਦੀ ਸੀ?
ਹੂੰ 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 ਬਿਲਕੁਲ।
ਹਜੇ ਕੱਲ੍ਹ ਹੈ, ਤੁਹਾਨੂੰ 15 ਦਿਨ ਤਾਂ ਦਿੱਤੇ ਹੋਏ ਨੇ, ਤੁਹਾਨੂੰ ਇਹ ਤਾਂ ਨਹੀਂ ਕਿਹਾ ਗਿਆ ਕਿ ਕੱਲ੍ਹ ਨੂੰ ਹੀ ਆ ਜਾਓ, 15 ਦਿਨ ਦਿੱਤੇ ਹੋਏ ਨੇ, ਤੁਸੀਂ ਆਪਣੇ ਸਾਥੀਆਂ ਨੂੰ ਇਕੱਠਾ ਕਰੋ, ਵਿਦੇਸ਼ ਵਾਲਿਆਂ ਨੂੰ ਵੀ ਵਾਪਸ ਆ ਜਾਣ ਦਿਓ।
ਇੰਤਜ਼ਾਰ ਕਰੋ। ਹਾਂ।
ਐਡੀ ਕੋਈ ਸਭ ਤੋਂ ਵੱਡੀ ਗੱਲ ਹੈ ਕਿ ਤੁਹਾਡੇ ਬਹੁਤ ਖਾਸ ਮੰਨੇ ਜਾਂਦੇ ਤੁਹਾਡੇ ਸਾਲਾ ਸਾਹਿਬ ਮਜੀਠੀਆ ਸਾਹਿਬ ਵੀ ਹੈ ਨਹੀਂ ਸੀ, ਉਹਨਾਂ ਕੋਲੇ ਵੱਡੇ ਅਹੁਦੇ ਰਹੇ ਨੇ ਉਸ ਸਮੇਂ ਦੇ, ਉਹ ਵੀ ਮੌਜੂਦ ਨਹੀਂ ਸੀ, ਕਹਿੰਦੇ ਉਹ ਵੀ 1-2 ਦਿਨਾਂ ਦੇ ਵਿੱਚ ਆ ਜਾਣਗੇ।
ਹੂੰ ਹੂੰ ਹੂੰ
ਇਹਦਾ ਮਤਲਬ ਫਿਰ ਇਹ ਬਿਰਤਾਂਤ ਇਸ ਤਰ੍ਹਾਂ ਸਿਰਜਿਆ ਜਾਊਗਾ ਕਿ ਪਹਿਲਾਂ ਸੁਖਬੀਰ ਸਿੰਘ ਬਾਦਲ ਆਏ, ਨਾਲ ਇਹਨਾਂ ਦੇ 4 ਮੰਤਰੀ ਸੀ, ਫਿਰ ਮਜੀਠੀਆ ਸਾਹਿਬ ਆ ਜਾਣਗੇ 2 ਦਿਨ ਤੱਕ, ਫਿਰ 2-3 ਦਿਨਾਂ ਤੱਕ ਹੋਰ 2-3 ਮਿਨਿਸਟਰ ਆ ਜਾਣਗੇ, ਮਤਲਬ 15 ਦਿਨਾਂ ਤੱਕ ਫਿਰ ਇਹੀ ਪ੍ਰੋਸੈਸ ਚੱਲਦਾ ਰਹੂਗਾ।
ਹੂੰ ਜੀ। ਹੂੰ ਹੂੰ
ਤੁਹਾਡਾ ਆਪਸ ਦੇ ਵਿੱਚ ਬੈਠ ਕੇ ਸਲਾਹ ਮਸ਼ਵਰਾ, ਕੋਈ ਸਪਸ਼ਟੀਕਰਨ ਕਿਸ ਤਰ੍ਹਾਂ ਦੇਣਾ ਹੈ, ਕੀ ਕੀ ਗਲਤੀਆਂ ਹੋਈਆਂ, ਕਿੱਥੇ ਕਿੱਥੇ ਗਲਤੀਆਂ ਹੋਈਆਂ, ਇਹਦਾ ਮਤਲਬ ਤੁਸੀਂ ਵਿਚਾਰ ਚਰਚਾ ਹੀ ਨਹੀਂ ਕਰਨਾ ਚਾਹੁੰਦੇ। ਫਿਰ ਤੁਸੀਂ ਕਹਿੰਦੇ ਹੋ ਅਕਾਲੀ ਦਲ ਨਿਖੜ ਗਿਆ ਸਾਰਾ।
ਹੂੰ ਜੀ।
ਅਕਾਲੀ ਦਲ ਨਿਖੜਿਆ ਹੀ ਇਸ ਕਰਕੇ ਤੁਸੀਂ ਸਲਾਹ ਮਸ਼ਵਰਾ ਕਿਸੇ ਦਾ ਲਿਆ ਹੀ ਨਹੀਂ, ਤੁਸੀਂ ਅੱਜ ਤੱਕ ਕਿਸੇ ਦੀ ਮੰਨੀ ਨਹੀਂ, ਤੁਸੀਂ ਹੁਣ ਤੱਕ ਆਪਦੇ ਹੁਕਮ ਹੀ ਚਲਾਉਂਦੇ ਰਹੇ ਹੋ ਤੇ ਇੱਥੇ ਵੀ ਤੁਸੀਂ ਆਪਣਾ ਹੀ ਹੁਕਮ ਚਲਾਇਆ ਵੀ ਆਪਾਂ ਨੂੰ ਮਿਲ ਗਿਆ ਪੱਤਰ ਤੇ ਜਲਦ ਤੋਂ ਜਲਦ ਆਪਾਂ Akal Takht ਸਾਹਿਬ ਪਹੁੰਚ ਜਾਈਏ।
ਹੂੰ
ਤੇ ਨਾਲ ਉਹ ਜੇ ਮਹੇਸ਼ਇੰਦਰ ਗਰੇਵਾਲ ਹੁਣੀ ਹੋ ਗਏ, ਦਲਜੀਤ ਚੀਮੇ ਹੁਣੀ, ਜਿਹੜੇ ਹਰ ਟਾਈਮ ਇਹਨਾਂ ਦੇ ਸੋਹਲੇ ਗਾਉਂਦੇ ਰਹਿੰਦੇ ਨੇ, ਸੋ ਉਹ ਵੀ ਨਾਲ ਹੀ ਚੱਲ ਪਏ।
ਬਿਲਕੁਲ। ਹੂੰ
ਸੋ ਮੈਨੂੰ ਲੱਗਦਾ ਕਿ ਇਹ ਫਿਰ ਇੱਕ ਵੱਡਾ ਸਵਾਲ ਖੜਾ ਕਰਦੀਆਂ ਇਹ ਚੀਜ਼ਾਂ ਵੀ ਐਡੀ ਕਿਉਂ ਕਾਹਲੀ ਕਿਸ ਚੀਜ਼ ਦੀ ਤੁਹਾਨੂੰ ਪਈ ਹੋਈ ਸੀ।
ਹੂੰ
ਜੀ
ਹੂੰ ਬਿਲਕੁਲ। ਸੋ ਜਿਵੇਂ ਪ੍ਰਭ ਹੋਰਾਂ ਨੇ ਆਖਿਆ, ਕਾਹਲੀ ਮਚਾ ਦਿੱਤੀ, ਇੱਕ ਥੋੜਾ ਵਿਚਾਰ ਚਰਚਾ ਕਰਦੇ ਆਪਣੇ ਕੈਬਨਿਟ, ਤਤਕਾਲੀ ਕੈਬਨਿਟ ਮੰਤਰੀਆਂ ਦੇ ਨਾਲ ਤੇ ਸਾਰੇ ਇਕੱਠੇ ਹੋ ਕੇ ਜਾਂਦੇ ਤਾਂ ਇੱਕ ਵੱਖਰੀ ਹੀ ਕਿਸਮ ਦੀ ਮਿਸਾਲ ਵੀ ਕਾਇਮ ਹੋਣੀ ਸੀ। ਇੱਥੇ ਪ੍ਰਭ ਇਹ ਵੀ ਵੇਖਣ ਵਾਲੀ ਗੱਲ ਹੈ ਨਾ ਕਿ ਕੁਝ ਅਜਿਹੇ ਤਤਕਾਲੀ ਕੈਬਨਿਟ ਮੰਤਰੀ ਨੇ ਜਿਹੜੇ ਜਾਂ ਤਾਂ ਹੁਣ ਭਾਜਪਾ ਦੇ ਵਿੱਚ ਚਲੇ ਗਏ ਨੇ ਤੇ ਜਾਂ ਫਿਰ ਉਹ ਸੁਧਾਰ ਲਹਿਰ ਦਾ ਹਿੱਸਾ ਬਣ ਚੁੱਕੇ ਨੇ, ਜਿਵੇਂ ਦਲਜੀਤ ਚੀਮਾ ਹੋਰਾਂ ਨੇ ਵੀ ਅੱਜ ਆਪਣਾ ਸਪਸ਼ਟੀਕਰਨ ਚਲੋ ਦੇ ਦਿੱਤਾ ਕਿਉਂਕਿ ਉਹ ਵੀ ਉਸ ਵੇਲੇ ਕੈਬਨਿਟ ਮੰਤਰੀ ਹੀ ਸੀ।
ਜੀ।
ਉਹਨਾਂ ਦੇ ਸਪਸ਼ਟੀਕਰਨ ਬਾਰੇ ਤੁਹਾਡਾ ਕੀ ਖਿਆਲ ਹੈ?
ਦੇਖੋ ਸਿਮਰਨ ਜੀ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ, ਕੁਝ ਭਾਜਪਾ 'ਚ ਚਲੇ ਗਏ, ਕੁਝ ਕਾਂਗਰਸ 'ਚ ਚਲੇ ਗਏ ਤੇ ਕਈਆਂ ਨੇ ਸੁਧਾਰ ਲਹਿਰ ਦਾ ਪੱਲਾ ਫੜ ਲਿਆ, ਪਰ ਰਹੇ ਤਾਂ ਉਹ ਤੁਹਾਡੇ ਨਾਲ ਹੀ ਨੇ, ਹੈ ਤਾਂ ਤੁਹਾਡੇ ਜਾਣਕਾਰੀ ਨੇ, ਹੈ ਤਾਂ ਤੁਹਾਡੇ ਹੀ ਕੈਬਨਿਟ ਮੰਤਰੀ ਨੇ ਸਾਬਕਾ।
ਹੂੰ ਜੀ।
ਤੁਹਾਡੇ ਆਪਸ ਦੇ ਵਿੱਚ ਵਿਚਾਰ ਮਤਭੇਦ ਇੰਨੇ ਵੀ ਜ਼ਿਆਦਾ ਨਹੀਂ ਹੋਗੇ ਕਿ ਤੁਸੀਂ ਆਪਸ 'ਚ ਗੱਲ ਨਹੀਂ ਕਰ ਸਕਦੇ, ਕਿਉਂਕਿ ਇਹ ਇੱਕ ਘਰ ਦਾ ਮੁੱਦਾ ਨਹੀਂ ਹੈ।
ਹੂੰ
ਜੇ ਆਪਾਂ ਕਹੀਏ ਵੀ ਸਾਡੇ ਤਾਂ ਹੀ ਘਰੇ ਲੜਾਈ ਹੋ ਗਈ ਤੇ ਅਸੀਂ ਤਾਂ ਨਹੀਂ ਗੱਲ ਕਰਨੀ ਆਪਸ ਦੇ ਵਿੱਚ, ਹਨਾ, ਡੈਡੀ ਨੂੰ ਕਹਿ ਦਿਓ ਜਿਵੇਂ ਕਰਨਾ ਕਰ ਲਈ, it's not like that.
ਜੀ। ਹੂੰ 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 ਹੂੰ
ਇੱਥੇ ਇਹ ਸਭ ਤੋਂ ਵੱਡਾ ਸਰਵਉੱਚ ਅਦਾਲਤ ਦਾ ਫੈਸਲਾ ਹੈ। ਇਹਦੇ ਲਈ ਜੇ ਤੁਸੀਂ ਕਿਸੇ ਨਾਲ ਨਹੀਂ ਵੀ ਰਾਬਤੇ ਦੇ ਵਿੱਚ, ਜਿਹੜੇ ਤੁਹਾਡੇ ਤੁਹਾਨੂੰ ਉਹਨਾਂ ਨਾਲ ਵੀ ਰਾਬਤਾ ਕਰਨਾ ਪੈਣਾ ਹੈ।
ਬਿਲਕੁਲ।
ਹੁਣ ਪਰ ਡਰ ਉੱਥੇ ਬਣਿਆ ਹੋਇਆ ਵੀ ਜੇ ਅਸੀਂ ਉਹਨਾਂ ਦੇ ਨਾਲ ਰਾਬਤਾ ਕਰ ਲਿਆ, ਉਹਨਾਂ ਨੇ ਸਪਸ਼ਟੀਕਰਨ ਦੇਤਾ ਤੇ ਜੋ ਅਸੀਂ ਬੋਲਣਾ ਚਾਹੁੰਦੇ ਹਾਂ ਜੇ ਉਹਨਾਂ ਨੇ ਨਾ ਬੋਲਿਆ ਫਿਰ ਕੀ ਹੋਏਗਾ?
ਹੂੰ ਹੂੰ ਬਿਲਕੁਲ।
ਕਿਉਂਕਿ ਫਿਰ ਤਾਂ ਹੋਰ ਜ਼ਿਆਦਾ ਖਲਾਰਾ ਪੈ ਜਾਣਾ ਅਕਾਲੀ ਦਲ ਦਾ, ਫਿਰ ਕਹਿਣਾ ਦੇਖਿਓ ਹੁਣ ਇਹ ਨਹੀਂ ਸਮਝ ਆਉਣੀ ਫਿਰ ਸੱਚ ਕਿਹੜਾ ਬੋਲਦਾ।
ਹੂੰ ਜੀ।
ਕਿਉਂਕਿ ਜਿੱਥੇ Sukhbir Badal ਹੁਣਾਂ ਦਾ ਅਕਸ ਦਿਨੋਂ ਦਿਨ ਢਹਿ ਰਿਹਾ, ਤਾਂ ਮੈਨੂੰ ਨਹੀਂ ਲੱਗਦਾ ਕਿ ਵਿਰੋਧੀ ਪਾਰਟੀਆਂ ਦੇ ਵਿੱਚ ਗਏ ਲੋਕ ਇਸ ਅਕਸ ਨੂੰ ਹੋਰ ਢਾਹ ਲਾਉਣ ਦੇ ਲਈ ਜਿਹੜੀ ਕੋਸ਼ਿਸ਼ ਹੈ, ਉਹ ਮੌਕਾ ਹੈ ਜਿਹੜਾ ਉਹ ਛੱਡਣਗੇ।
ਹੂੰ ਜੀ।
ਨਹੀਂ ਛੱਡਣਗੇ, ਉਹਨਾਂ ਨੂੰ ਇੱਕ ਮੌਕਾ ਮਿਲੇਗਾ।
ਹੂੰ
ਪਰ ਫਿਰ ਵੀ ਜਿਵੇਂ ਕਹਿ ਰਹੇ ਕਿ ਮੈਂ ਖਿਮਾ ਜਾਚਨਾ ਇੱਥੇ ਕਰਦਾ, ਤਾਂ ਉੱਥੇ ਵੀ ਉਹਨਾਂ ਨੂੰ ਕਹਿਣਾ ਚਾਹੀਦਾ ਕਿ ਮੈਂ ਬੇਨਤੀ ਕਰਦਾ ਪ੍ਰਧਾਨ ਹੋਣ ਦੇ ਨਾਤੇ ਕਿ ਤੁਸੀਂ ਆਓ, ਸਾਡੇ ਨਾਲ ਬੈਠੋ, ਸਿਰਫ ਇਸ ਗੱਲ ਵਾਸਤੇ ਕਿਉਂਕਿ ਕਸੂਰਵਾਰ ਤੁਸੀਂ ਵੀ ਬਰਾਬਰ ਦੇ ਹੋ।
ਹੂੰ ਹੂੰ ਜੀ। ਬਿਲਕੁਲ।
ਠੀਕ ਹੈ, ਤਾਂ ਇੱਕ ਵੱਡੀ ਗੱਲ ਹੈ ਵੀ ਇਸ ਤਰ੍ਹਾਂ ਵਖਰੇਵੇਂ ਆ ਜਿਹੜੇ ਤੁਹਾਡੇ ਪਹਿਲਾਂ ਹੀ ਹੋ ਚੁੱਕੇ ਆ, ਉਹਨਾਂ ਵਖਰੇਵਿਆਂ ਨੂੰ ਇਸ ਤਰ੍ਹਾਂ ਹੋਰ ਜ਼ਿਆਦਾ ਨਾ ਉਛਾਲੋ ਕਿ ਕੱਲ ਨੂੰ ਸ੍ਰੀ Akal Takht ਸਾਹਿਬ ਤੋਂ ਇੱਕ ਹੋਰ ਹੁਕਮ ਨਾ ਆ ਜਾਏ ਕਿ ਤੁਹਾਡੇ ਤਾਂ ਕੈਬਨਿਟ ਮੰਤਰੀ ਨਹੀਂ ਪਹੁੰਚੇ ਸਾਰੇ, ਫਿਰ ਕੀ ਕਰੋਗੇ?
ਹੂੰ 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 ਬਿਲਕੁਲ।
ਇਹਦਾ ਮਤਲਬ ਤੁਸੀਂ ਆਪਣੇ ਆਪ ਨੂੰ ਹੋਰ ਜ਼ਿਆਦਾ ਡਾਊਨ ਲੈ ਆਓਗੇ ਲੋਕਾਂ ਦੀ ਨਿਗਾਹ ਦੇ ਵਿੱਚ ਵੀ ਤੁਸੀਂ ਉਹਦੇ ਵੀ ਕਰ ਕੀ ਰਹੇ ਨੇ, ਇੰਨੇ ਤਾਂ ਤੁਸੀਂ ਬੱਚੇ ਨਹੀਂ ਹੋ ਨਾ ਵੀ ਤੁਸੀਂ ਇਹ ਕਰ ਨਹੀਂ ਸਕਦੇ।
ਹੂੰ ਹੂੰ ਜੀ। ਬਿਲਕੁਲ ਬਿਲਕੁਲ।
ਜੀ
ਸੋ ਪ੍ਰਭ, ਮੁੱਖ ਦੋਸ਼ੀ ਇਸ ਮਾਮਲੇ ਦੇ ਵਿੱਚ Sukhbir Badal ਨੂੰ ਹੀ ਕਰਾਰ ਦਿੱਤਾ ਜਾ ਰਿਹਾ ਹੈ। ਔਰ ਜੇ ਸੁਧਾਰ ਲਹਿਰ ਦੀ ਗੱਲ ਕਰੀਏ, ਸੁਧਾਰ ਲਹਿਰ ਕਹਿੰਦੀ ਕਿ ਅਸੀਂ ਤਾਂ ਆਪਣਾ ਸਪਸ਼ਟੀਕਰਨ ਪਹਿਲਾਂ ਹੀ ਦੇ ਆਏ ਸੀ, ਮਾਫੀਨਾਮਾ ਵੀ ਅਸੀਂ ਪਹਿਲਾਂ ਹੀ ਦੇ ਆਏ ਸੀ ਜਦੋਂ ਅਸੀਂ ਸ਼ਿਕਾਇਤ ਦੇਣ ਗਏ ਸੀ। ਪਰ ਅੱਜ ਡਾਕਟਰ ਦਲਜੀਤ ਚੀਮਾ ਗਏ ਨੇ Sukhbir Badal ਹਰਾਂ ਦੇ ਨਾਲ, ਤੇ ਸ਼ਰਨਜੀਤ ਢਿੱਲੋਂ ਗਏ ਨੇ, ਮਹੇਸ਼ਇੰਦਰ ਗਰੇਵਾਲ ਗਏ ਨੇ, ਗੁਲਜ਼ਾਰ ਰਣੀਕੇ ਗਏ ਨੇ। ਸੋ ਇਹਨਾਂ ਨੇ ਵੀ ਮਾਫੀਆਂ ਜਿਹੜੀਆਂ ਨੇ ਮੰਗੀਆਂ ਨੇ ਔਰ ਇਹ ਵੀ ਬੇਨਤੀ ਕੀਤੀ ਹੈ ਸ੍ਰੀ Akal Takht ਸਾਹਿਬ ਦੇ ਜਥੇਦਾਰ ਨੂੰ ਕਿ ਤੁਸੀਂ ਜਲਦ ਤੋਂ ਜਲਦ ਮੀਟਿੰਗ ਜਿਹੜੀ ਹੈ ਸੱਦ ਲਓ, ਕਿਉਂਕਿ ਉਸ ਤੋਂ ਬਾਅਦ ਧਾਰਮਿਕ ਸਜ਼ਾ ਜਿਹੜੀ ਹੈ ਫਿਰ ਉਹ ਮੁਕੱਰਰ ਹੋ ਜਾਣੀ ਹੈ। ਤੇ ਅੱਜ ਪ੍ਰਭ ਚੰਡੀਗੜ੍ਹ ਦੇ ਵਿੱਚ ਬਾਗੀ ਧੜੇ ਦੇ ਵੱਲੋਂ, ਸੁਧਾਰ ਲਹਿਰ ਵਾਲਿਆਂ ਦੇ ਵੱਲੋਂ ਵੀ ਇੱਕ ਮੀਟਿੰਗ ਕੀਤੀ ਗਈ ਤੇ ਉਹਨਾਂ ਨੇ ਜ਼ੋਰ ਇਸੇ ਗੱਲ ਤੇ ਦਿੱਤਾ ਕਿ ਤਨਖਾਹੀਆ ਕਰਾਰ ਹੈ Sukhbir Badal, ਤਾਂ ਫਿਰ ਅਸਤੀਫਾ ਦਿੱਤੇ ਬਿਨਾਂ ਕਿਵੇਂ ਨਤਮਸਤਕ ਹੋ ਸਕਦੇ ਨੇ। ਔਰ ਉਹਨਾਂ ਨੇ ਹੋਰ ਵੀ ਕਾਫੀ ਗੱਲਾਂ ਦਾ ਜ਼ਿਕਰ ਕੀਤਾ, ਕਹਿੰਦੇ ਕਿ ਅਸੀਂ ਵੀ ਜਾਵਾਂਗੇ, ਸਮੇਂ ਤੇ ਜਾ ਕੇ ਆਪਣਾ ਸਪਸ਼ਟੀਕਰਨ ਜ਼ਰੂਰ ਦੇਵਾਂਗੇ। ਪਰ ਮੇਨ ਜਿਹੜੀ ਗੱਲ ਸੀ ਉਹੀ ਸੀ ਕਿ Sukhbir Badal ਅਸਤੀਫਾ ਹੀ ਦੇਵੇ। ਜੀ
ਜੀ ਦੇਖੋ, ਜਦੋਂ ਤੋਂ ਅਕਾਲੀ ਸੁਧਾਰ ਲਹਿਰ ਬਣੀ ਹੈ, ਉਹਨਾਂ ਦੀ ਇੱਕੋ ਰਟ ਹੈ, ਉਹ ਬਣੀ ਇਸੇ ਬੇਸ ਤੇ ਸੀ ਕਿ Sukhbir Badal ਹੈ ਜਿਹੜੇ ਉਹ ਪ੍ਰਧਾਨਗੀ ਦਾ ਅਹੁਦਾ ਛੱਡ ਦੇਣ।
ਹੂੰ
ਚਲੋ ਉਹਦੇ ਲਈ ਉਹਨਾਂ ਦੇ ਵੱਖਰੇ ਵੱਖਰੇ ਤਰਕ ਹੋ ਸਕਦੇ ਨੇ, ਕਿਸੇ ਦਾ ਤਰਕ ਹੈ ਕਿ ਗਲਤੀਆਂ ਕੀਤੀਆਂ, ਕਈ ਸ਼ਾਇਦ ਵਿੱਚੋਂ ਲਾਲਚ ਲਈ ਵੀ ਕਹਿੰਦੇ ਹੋਣ ਕਿ ਸ਼ਾਇਦ ਸਾਨੂੰ ਮੌਕਾ ਮਿਲ ਜੇ ਇਸ ਚੀਜ਼ ਦਾ, ਉਹ ਅਲੱਗ-ਅਲੱਗ ਚੀਜ਼ਾਂ ਨੇ। ਪਰ ਜਿਹੜੀ ਗੱਲ ਹੈ ਪ੍ਰਧਾਨਗੀ ਛੱਡਣ ਦੀ, ਬਾਦਲ ਸਾਹਿਬ ਛੱਡ ਰਹੇ ਨਹੀਂ ਤੇ ਛਡਾਉਣ ਵਾਲੇ ਬਹੁਤ ਨੇ।
ਹੂੰ
ਜੇ ਤੁਸੀਂ ਦੇਖੋ ਨਾ, ਇਹ ਸਿਰਫ ਸੁਧਾਰ ਲਹਿਰ ਨਹੀਂ, ਅਕਾਲੀ ਦਲ ਦੇ ਵਿੱਚ ਵੀ ਇਹੋ ਜਿਹੇ ਪਤਾ ਨਹੀਂ ਕਿੰਨੇ ਲੋਕ ਬੈਠੇ ਹੋਣਗੇ ਜਿਹੜੇ ਬੋਲ ਨਹੀਂ ਰਹੇ, ਪਰ ਚਾਹੁੰਦੇ ਨੇ ਵੀ ਬਾਦਲ ਸਾਹਿਬ ਪ੍ਰਧਾਨਗੀ ਹੈ ਜਿਹੜੀ ਉਹ ਛੱਡ ਦੇਣ।
ਜੀ ਹੂੰ ਬਿਲਕੁਲ।
ਜਦੋਂ ਤੁਹਾਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ, ਮਤਲਬ ਤੁਸੀਂ ਦੋਸ਼ੀ ਹੈ ਜਿਹੜੇ Akal Takht ਸਾਹਿਬ ਦੇ ਵੱਲੋਂ ਡਿਕਲੇਅਰ ਕਰ ਦਿੱਤੇ ਗਏ ਹੋ, ਤਾਂ ਤੁਸੀਂ ਉਸ ਅਹੁਦੇ ਤੇ ਨਹੀਂ ਬੈਠ ਸਕਦੇ।
ਹੂੰ ਹੂੰ
ਤੇ ਮੈਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਸ਼ਾਇਦ ਉਹ ਪ੍ਰੋਪਰ ਇੱਕ ਪਲੈਨਿੰਗ ਵੀ ਹੋ ਸਕਦੀ ਹੈ ਕਿ ਉਸ ਤੋਂ ਪਹਿਲਾਂ ਭੂੰਦੜ ਸਾਹਿਬ ਨੂੰ ਕਾਰਜਕਾਰੀ ਪ੍ਰਧਾਨ ਲਾਤਾ ਪ੍ਰੋਪਰ ਤਰੀਕੇ ਦੇ ਨਾਲ, ਤੁਹਾਨੂੰ ਕਿਉਂਕਿ ਸ਼ੱਕ ਤੁਹਾਨੂੰ ਵੀ ਸੀ।
ਹੂੰ ਉਸ ਤੇ ਵੀ ਸਵਾਲ ਉੱਠ ਰਹੇ ਨੇ।
ਬਿਲਕੁਲ ਯਕੀਨ ਤਾਂ ਇਹਨਾਂ ਨੂੰ ਇਸ ਚੀਜ਼ ਦਾ ਪੂਰਾ ਹੈ ਨਾ, ਜਦੋਂ ਮੰਨ ਲਓ ਤੁਸੀਂ ਜਾਂ ਅਸੀਂ ਕਿਸੇ ਨੇ ਗਲਤੀ ਕਰਤੀ, ਆਪਾਂ ਨੂੰ ਪਤਾ ਆਪਾਂ ਗਲਤੀ ਕੀਤੀ ਹੈ, ਜੇ ਕੱਲ ਨੂੰ ਉਹ ਤੇ ਸਵਾਲ ਉੱਠੂਗਾ ਤਾਂ ਆਪਣੇ ਮਨ 'ਚ ਡਰ ਬੈਠਣਾ ਹੀ ਬੈਠਣਾ, ਸੁਭਾਵਿਕ ਗੱਲ ਹੈ।
ਹੂੰ ਜੀ ਹੂੰ ਬਿਲਕੁਲ।
ਡਰ ਪਹਿਲਾਂ ਹੀ ਸੀ ਇੰਨੇ ਸਾਲਾਂ ਦਾ, ਜਦੋਂ ਤੋਂ ਇਹ ਮੰਗ ਉੱਠ ਰਹੀ ਹੈ, 2007 ਤੋਂ ਲੈ ਕੇ ਬੇਅਦਬੀ ਦੇ ਮਾਮਲੇ ਹੋਏ ਨੇ। ਉਸ ਤੋਂ ਗੱਲ ਕਰੀਏ ਰਾਮ ਰਹੀਮ ਨੂੰ ਮਾਫੀ ਦੇ, ਬੜਾ ਪੁਰਾਣਾ ਮਸਲਾ, ਕੋਈ ਐਦਾਂ ਤਾਂ ਨਹੀਂ, ਉਦੋਂ ਦੇ ਤਾਂ ਤੁਸੀਂ ਕਾਰਜਕਾਰੀ ਪ੍ਰਧਾਨ ਲਾ ਨਹੀਂ ਦਿੱਤੇ, ਮੰਗ ਤਾਂ ਉਦੋਂ ਦੀ ਉੱਠ ਰਹੀ ਹੈ, ਹੁਣ ਹੀ ਕਿਉਂ ਲਾਏ ਗਏ?
ਬਿਲਕੁਲ। ਹੂੰ ਹੂੰ ਬਿਲਕੁਲ। ਹੂੰ
ਕਿਉਂਕਿ ਪਤਾ ਤੁਹਾਨੂੰ ਵੀ ਹੈ ਵੀ ਹੋਣਾ ਕੀ ਹੈ, ਸੱਚ ਤੁਹਾਡੇ ਅੰਦਰ ਹੈ, ਦੱਬਿਆ ਹੋਇਆ ਹੈ, ਪਰ ਹੁਣ ਸਮਾਂ ਇਹੋ ਜਿਹਾ ਹੋ ਗਿਆ ਵੀ ਤੁਸੀਂ ਆਪਦੇ ਸੱਚ ਨਾਲ ਖੁਦ ਵੀ ਅੱਖਾਂ ਨਹੀਂ ਮਿਲਾ ਪਾ ਰਹੇ।
ਹੂੰ ਜੀ।
ਸੋ ਜਿਹੜੀ ਅਸਤੀਫੇ ਦੀ ਮੰਗ ਹੈ, ਮੈਨੂੰ ਐ ਲੱਗਦਾ ਕਿ ਉਹ ਤਾਂ ਜੇ ਹੁਣ ਅਕਾਲੀ ਸੁਧਾਰ ਲਹਿਰ ਵਾਲੇ ਨਾ ਵੀ ਮੰਗਣ ਨਾ, ਤਾਂ ਉਹਨਾਂ ਨੂੰ ਵੈਸੇ ਵੀ ਦੇ ਦੇਣਾ ਚਾਹੀਦਾ, ਕਿਉਂਕਿ ਹੁਣ ਤੁਹਾਨੂੰ ਹੁਕਮ ਕਿੱਥੋਂ ਹੋਏ ਨੇ ਇਸ ਚੀਜ਼ ਨੂੰ ਮੰਨੋ।
ਹੂੰ
ਸਿਰਫ ਕਾਗਜ਼ਾਂ ਦੇ ਵਿੱਚ ਨਾ ਲਿਖੋ ਕਿ ਮੈਂ ਨਿਮਾਣਾ ਸਿੱਖ ਹਾਂ, ਮੈਂ ਖੇਮਾ ਜਾਚਨਾ ਕਰਦਾ।
ਹੂੰ ਜੀ
ਉਹਦੇ ਲਈ ਜੋ ਜੋ ਸੁਭਾਵਿਕ ਗੱਲਾਂ ਬਣਦੀਆਂ ਨੇ, ਚਾਹੇ ਅਸਤੀਫਾ ਦੇਣਾ ਉਹ ਦਓ, ਇਹ ਵੱਡੀ ਗੱਲ ਹੈ।
ਹੂੰ ਹੂੰ ਜੀ
ਪਰ ਨਹੀਂ, ਉਹ ਬਾਦਲ ਸਾਹਿਬ ਪ੍ਰਧਾਨਗੀ ਦੇ ਅਸਤੀਫੇ ਦੀ ਤਾਂ ਗੱਲ ਹੀ ਨਹੀਂ ਕਰ ਰਹੇ, ਉਹ ਤਾਂ ਬਸ ਇੱਕੋ ਗੱਲ ਕਰ ਰਹੇ ਨੇ ਵੀ ਖਿਮਾ ਜਾਚਨਾ, ਖਿਮਾ ਜਾਚਨਾ।
ਹੂੰ
ਸਿਮਰਨ ਜੀ, ਤੁਸੀਂ ਦੱਸੋ, ਅਕਾਲੀ ਦਲ ਕੋਲੇ ਹੋਰ ਕੋਈ ਆਪਸ਼ਨ ਬਚਦਾ ਇਸ ਸਮੇਂ?
ਕਹਿੰਦੇ ਜੀ ਖਿਮਾ ਜਾਚਨਾ ਕਰਦੇ ਆ, ਨਿਮਾਣੇ ਸਿੱਖ ਵਜੋਂ ਅਸੀਂ ਝੋਲੀ 'ਚ ਪਾਉਣੇ ਆ।
ਜੀ।
ਤੁਹਾਡੇ ਕੋਲੇ ਹੋਰ ਆਪਸ਼ਨ ਕੀ ਹੈ? ਵੱਡੀ ਗੱਲ ਹੈ।
ਹੂੰ ਹੂੰ
ਜੇ ਤਾਂ ਇਹ ਕਹਿਤਾ, ਜੇ ਤੁਸੀਂ ਕਹੋਗੇ ਵੀ ਅਸੀਂ ਨਹੀਂ ਪਾਉਂਦੇ, ਫਿਰ ਤੁਹਾਡਾ ਕੀ ਬਣਨਾ?
ਹੂੰ
ਹਾਲਾਤ ਤਾਂ ਤੁਹਾਡੀ ਪਹਿਲਾਂ ਹੀ ਇਸ ਤਰ੍ਹਾਂ ਦੀ ਹੈ ਵੀ ਹਾਲਤ ਖਤਮ ਹੋ ਤੁਸੀਂ ਫਿਲਹਾਲ।
ਔਰ ਇੱਥੇ ਪ੍ਰਭ ਇੱਕ ਹੋਰ ਗੱਲ ਵੀ ਹੈ ਨਾ ਕਿ ਸਿੱਖ ਕੌਮ ਕਹਿ ਰਹੀ ਹੈ ਭਾਵੇਂ ਤਨਖਾਹੀਆ ਲਗਾ ਦਿੱਤਾ, ਪਰ ਸਾਡੇ ਮਨਾਂ 'ਚ ਜਿਹੜਾ ਰੋਸ ਹੈ ਉਹ ਕਿਵੇਂ ਨਿਕਲੇਗਾ? ਮਤਲਬ ਤੁਸੀਂ ਸਾਡੀਆਂ ਨਜ਼ਰਾਂ ਦੇ ਵਿੱਚ ਗੁਨੇਗਾਰ ਹੀ ਰਹੋਗੇ।
ਜੀ ਬਿਲਕੁਲ, ਉਹ ਤਾਂ ਹੈ ਹੀ। ਹੁਣ ਅਕਾਲੀ ਦਲ ਨੂੰ ਵੋਟ ਇਸੇ ਕਰਕੇ ਤਾਂ ਪਈ ਨਹੀਂ।
ਹੂੰ ਜੀ।
ਵੱਡੀ ਗੱਲ ਹੈ, ਤੁਹਾਡਾ ਗ੍ਰਾਫ ਇੱਥੋਂ ਇੱਥੇ ਆਣਾ VOTING ਦਾ ਵੱਡਾ ਕਾਰਨ ਹੈ ਤੁਸੀਂ।
ਹੂੰ ਹੂੰ
ਪਰ ਨਾ ਕਈ ਬੰਦੇ ਇਹ ਹੁੰਦੇ ਨੇ, ਉਹ ਆਪਣੀ ਗਲਤੀ ਮੰਨਣ ਨੂੰ ਤਿਆਰ ਨਹੀਂ ਹੁੰਦੇ ਸਿਮਰਨ ਜੀ।
ਹੂੰ
ਉਹ ਦੀਨ ਦੁਨੀਆ ਦੇ ਕਿਸੇ ਵੀ ਅਹੁਦੇ ਤੇ ਪਹੁੰਚ ਜਾਣ, ਉਹਨਾਂ ਨੇ ਇੱਕੋ ਗੱਲ ਹੈ ਵੀ ਜੋ ਮਰਜ਼ੀ ਹੋਈ ਜਾਵੇ ਅਸੀਂ ਨਹੀਂ ਮੰਨਣਾ। ਤੇ ਮੈਨੂੰ ਲੱਗਦਾ Sukhbir Badal ਉਸੇ ਤੱਕੜੀ 'ਚ ਤੁਲ ਰਹੇ ਨੇ ਵੀ ਅਸੀਂ ਤਾਂ ਮੰਨਣਾ ਹੀ ਨਹੀਂ, ਜਿਹਨੇ ਜੋ ਕਰਨਾ ਕਰ ਲੋ।
ਜੀ। ਹੂੰ ਹੂੰ
ਤੋ ਜੋ ਕਰਨ ਦਾ ਨਤੀਜਾ ਹੀ ਇਹ ਹੈ ਵੀ ਸਿੱਖ ਜਿਹੜਾ ਭਾਈਚਾਰਾ ਉਹ ਵੀ ਨਾਰਾਜ਼ ਹੈ, ਵੋਟ ਬੈਂਕ ਹੈ ਉਹ ਵੀ ਨਾਰਾਜ਼ ਹੈ, ਸ੍ਰੀ Akal Takht ਸਾਹਿਬ ਤੋਂ ਵੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪਿਆ ਹੈ, ਆਪਦੇ ਵੱਡੇ ਲੀਡਰ ਵੀ ਨਾਰਾਜ਼ ਹੈ।
ਬਿਲਕੁਲ। ਹੂੰ ਬਿਲਕੁਲ।
ਸੋ ਸਾਰੇ ਪਾਸੇ ਮੈਨੂੰ ਐਂ ਲੱਗਦਾ ਕਿ Sukhbir Badal ਹੁਣੀ ਅੱਜ ਜੇ ਇਕੱਲੇ 'ਚ ਬੈਠ ਕੇ ਕੁਝ ਸੋਚਦੇ ਹੋਣਗੇ ਨਾ, ਤਾਂ ਆਪਦੇ ਆਪ ਨੂੰ ਅੰਦਰੋਂ ਤਾਂ ਮਹਿਸੂਸ ਸ਼ਾਇਦ ਕਰਦੇ ਹੋਣਗੇ ਵੀ ਮੈਂ ਇਹ ਕੀ ਕਰ ਬੈਠਾ।
ਹੂੰ ਹੂੰ ਬਿਲਕੁਲ ਬਿਲਕੁਲ।
ਸਿਆਸਤ ਮੈਨੂੰ ਲੱਗਦਾ ਕਰਨੀ ਆਈ ਨਹੀਂ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਸਿੱਖ ਕੇ ਉਹਨਾਂ ਨੇ ਕੀਤੀ, ਉਹ ਸਿਆਸਤ Sukhbir Badal ਨਹੀਂ ਕਰ ਪਾਏ।
ਹੂੰ ਹੂੰ
ਜੀ
ਹੂੰ ਜਿਵੇਂ ਮੇਰੇ ਸਹਿਯੋਗੀ ਪ੍ਰਭ ਸਿੱਧੂ ਹਰਾਂ ਨੇ ਜ਼ਿਕਰ ਕੀਤਾ ਹੈ ਮਰਹੂਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹਰਾਂ ਦਾ, ਤਾਂ ਜਦੋਂ ਦਾ ਇਹ ਮਾਮਲਾ ਚੱਲ ਰਿਹਾ ਹੈ ਔਰ ਜਦੋਂ ਦਾ ਪ੍ਰਦੀਪ ਕਲੇਰ ਹਰਾਂ ਦੇ ਬਿਆਨ ਸਾਹਮਣੇ ਆਏ ਨੇ, ਉਦੋਂ ਦਾ ਪ੍ਰਭ ਤੁਸੀਂ ਵੀ ਸੁਣਿਆ ਹੋਵੇਗਾ ਕਿ ਇਹ ਜ਼ਿਕਰ ਬਾਰ-ਬਾਰ ਹੋ ਰਿਹਾ ਹੈ ਕਿ ਪ੍ਰਕਾਸ਼ ਸਿੰਘ ਬਾਦਲ ਹਰਾਂ ਤੋਂ ਫਖਰੇ ਕੌਮ ਦਾ ਖਿਤਾਬ ਵਾਪਸ ਲੈ ਲਓ, ਕਿਉਂਕਿ ਉਹ ਵੀ ਬਰਾਬਰ ਦੇ ਦੋਸ਼ੀ ਨੇ। ਸਿੱਖ ਪ੍ਰਚਾਰਕ ਨੇ ਇੱਕ ਹਰਜਿੰਦਰ ਸਿੰਘ ਮਾਝੀ, ਉਹਨਾਂ ਨੇ ਦੁਹਰਾਇਆ, ਕਹਿੰਦੇ ਕਿ Sukhbir Badal ਨੂੰ ਜੋ ਤਨਖਾਹੀਆ ਕਰਾਰ ਦਿੱਤਾ ਇਹ ਤਾਂ ਇੱਕ ਤਰ੍ਹਾਂ ਦੀ ਸਾਜ਼ਿਸ਼ ਹੈ ਔਰ ਦੋਸ਼ੀ ਪ੍ਰਕਾਸ਼ ਸਿੰਘ ਬਾਦਲ ਵੀ ਹੈਗੇ ਨੇ। ਔਰ ਦੋਸ਼ੀ ਤਾਂ ਵੇਖਿਆ ਜਾਵੇ ਸੁਧਾਰ ਲਹਿਰ ਦੇ ਵਿੱਚ ਵੀ ਬਹੁਤ ਨੇ, ਬਹੁਤ ਤਰ੍ਹਾਂ ਦੇ ਇਲਜ਼ਾਮ ਇੱਕ ਦੂਜੇ ਤੇ ਲੱਗ ਰਹੇ ਨੇ।
ਬਿਲਕੁਲ
ਕੱਲ ਮਹੇਸ਼ਇੰਦਰ ਗਰੇਵਾਲ ਵੀ ਕਹਿ ਰਹੇ ਸੀ।
ਜੀ, ਬਿਲਕੁਲ।
ਜੀ।
ਦੇਖੋ, ਪ੍ਰਕਾਸ਼ ਸਿੰਘ ਬਾਦਲ ਹੁਣੀ ਬੇਸ਼ੱਕ ਇਸ ਦੁਨੀਆ ਤੋਂ ਚਲੇ ਗਏ ਨੇ, ਪਰ ਜਿਹੜੀਆਂ ਗਲਤੀਆਂ ਹੋਈਆਂ ਨੇ ਉਹ ਹੋਈਆਂ ਨੇ।
ਹੂੰ ਜੀ। ਹੂੰ
ਸੋ ਜਿਹੜਾ ਫਖਰੇ ਕੌਮ ਦਾ ਸਨਮਾਨ ਵਾਪਸ ਲੈਣ ਦੀ ਗੱਲ ਹੋਈ ਹੈ, ਮੈਨੂੰ ਇਹ ਲੱਗਦਾ ਕਿ ਜੇ ਅੱਜ ਉਹ ਵਾਪਸ ਕਰ ਦੇਣ Sukhbir Badal ਹੁਣੀ, ਤਾਂ ਸ਼ਾਇਦ ਲੋਕਾਂ ਨੂੰ ਇਹ ਲੱਗੇ ਵੀ ਚਲੋ ਕੁਛ ਤਾਂ ਇਹਨਾਂ ਦੇ ਮਨ ਦੇ ਵਿੱਚ ਇੱਕ ਦੁੱਖ ਹੈ, ਦਰਦ ਹੈ, ਪਰ ਤੁਸੀਂ ਆਪਦੀਆਂ ਚੀਜ਼ਾਂ ਵੀ ਨਹੀਂ ਛੱਡਣੀਆਂ ਚਾਹੁੰਦੇ, ਕਿਉਂਕਿ ਉਹ ਫਿਰ ਜਿਹੜਾ ਫਕਰ ਵਾਲਾ ਇੱਕ ਨਾਮ ਪ੍ਰਕਾਸ਼ ਸਿੰਘ ਬਾਦਲ ਹੋਣਾ ਦੇ ਨਾਮ ਅੱਗੇ ਲੱਗਿਆ, ਉਹ ਉੱਤਰ ਜਾਣਾ।
ਹੂੰ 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 ਹੂੰ
ਦੇਖਿਆ ਜਾਵੇ ਤਾਂ ਪ੍ਰਕਾਸ਼ ਸਿੰਘ ਬਾਦਲ ਹੋਣਾ ਦੇ ਨਾਮ ਤੇ ਹੀ ਅਕਾਲੀ ਦਲ ਹਾਲੇ ਤੱਕ ਚੱਲ ਰਿਹਾ, ਜਿੰਨਾ ਕੁ ਵੀ ਚੱਲ ਰਿਹਾ। ਅੱਜ ਵੀ Sukhbir Badal ਹੁਣੀ ਉਹਨਾਂ ਦਾ ਹਰ ਜਗ੍ਹਾ ਤੇ ਜ਼ਿਕਰ ਕਰਦੇ ਨੇ, ਤੇ ਉਹ ਜੇ ਮੋੜਤਾ ਫਿਰ ਤਾਂ ਬਿਲਕੁਲ ਹੀ ਮਿੱਟੀ ਪਲੀਤ ਹੋ ਜਾਣੀ ਹੈ।
ਬਿਲਕੁਲ। ਹੂੰ ਹੂੰ
ਫਿਰ ਤਾਂ ਕਹਿੰਦੇ ਵੀ ਜਿਹੜੇ ਚਲੇ ਗਏ ਹੁਣ ਉਹ ਵੀ ਉਸੇ ਕੜਕੜੇ 'ਚ ਖੜੇ ਨੇ।
ਮਤਲਬ ਜਿਹੜੇ ਅਹੁਦੇ ਸਾਡੇ ਕੋਲ ਹੈ ਨੇ ਉਹ ਤਾਂ ਰਹਿਣ ਬਰਕਰਾਰ ਹੀ।
ਬਿਲਕੁਲ, ਵੀ ਮਤਲਬ ਜਿਹੜਾ ਮਾਨ ਸਨਮਾਨ ਲੱਗਿਆ ਨਾਮ ਦੇ ਨਾਲ ਉਹ ਲੱਗਿਆ ਰਵੇ, ਇਸ ਲਈ ਉਹ ਤਾਂ ਨਹੀਂ ਇਹ ਕਰਦੇ ਵਾਪਸ, ਇਹ ਗੱਲ ਪੱਕੀ ਹੈ, ਬਿਲਕੁਲ ਨਹੀਂ ਵਾਪਸ ਕਰਦੇ।
ਹੂੰ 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 ਜੀ।
ਦੂਜੀ ਗੱਲ ਤੁਸੀਂ ਗੱਲ ਕਰ ਰਹੇ ਹੋ ਬਾਗੀ ਧੜੇ ਦੀ, ਮੈਨੂੰ ਇਹ ਲੱਗਦਾ ਕਿ ਜਿੰਨਾ ਰੌਲਾ ਬਾਗੀ ਧੜੇ ਨੇ ਪਾਇਆ, ਚਲੋ ਆਪਾਂ ਇਸ ਗੱਲ ਦੀ ਪ੍ਰਸ਼ੰਸਾ ਕਰਦੇ ਹਾਂ ਕਿ ਅੱਜ ਜੇ Sukhbir Badal ਹੁਣੀਆਂ ਤੇ ਉੱਪਰ ਐਡੀ ਵੱਡੀ ਕਾਰਵਾਈ ਹੋ ਰਹੀ ਹੈ ਤਾਂ ਅਕਾਲੀ ਸੁਧਾਰ ਲਹਿਰ ਕਰਕੇ ਹੋਈ ਹੈ।
ਹੂੰ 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 ਬਿਲਕੁਲ।
ਪਰ ਸਵਾਲ ਵੱਡਾ ਇਹ ਵੀ ਹੈ ਵੀ ਅਕਾਲੀ ਸੁਧਾਰ ਲਹਿਰ ਨਾਲ ਨਾਲ ਇਸ ਚੀਜ਼ ਦੇ ਬਾਰੇ ਵੀ ਗੱਲ ਕਰੇ ਵੀ ਸਾਡੇ ਜਿਹੜੇ ਬੰਦਿਆਂ ਤੋਂ ਗਲਤੀ ਹੋਈ ਹੈ, ਅਸੀਂ ਵੀ ਬਰਾਬਰ ਦੇ ਭਾਗੀਦਾਰ ਹਾਂ, ਮੰਨਦੇ ਨੇ ਭਾਗੀਦਾਰ ਹਾਂ, ਪਰ ਕੀ ਜਿਹੜੀ ਸਜ਼ਾ Sukhbir Badal ਹੁਣਾਂ ਨੂੰ ਲੱਗੇਗੀ, ਕੀ ਤੁਸੀਂ ਉਹ ਸਜ਼ਾ ਭੁਗਤੋਗੇ ਨਾਲ?
ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਬੜੇ ਫਿਰ ਇਹ ਕਹਿ ਦੇਣਾ ਵੀ ਅਸੀਂ ਇਸ ਚੀਜ਼ ਦਾ ਅੱਗਾ ਚੱਕਿਆ ਸੀ, ਅੱਗੇ ਅੱਗੇ ਹੋ ਕੇ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਬਾਹਰ ਲਿਆਂਦਾ ਸੀ, ਠੀਕ ਹੈ ਬਿਲਕੁਲ, ਪਰ ਦੋਸ਼ੀ ਤਾਂ ਤੁਸੀਂ ਵੀ ਬਰਾਬਰ ਦੇ ਹੋ ਨਾ ਫਿਰ।
ਹੂੰ ਅਸੀਂ ਪਹਿਲੇ ਸਪਸ਼ਟੀਕਰਨ ਦੇ ਚੁੱਕੇ ਸੀ। ਬਿਲਕੁਲ ਬਰਾਬਰ ਦਿਓ ਜੀ। ਸੋ ਪ੍ਰਭਾ ਜੀ, ਸ਼ੰਭੂ ਅਤੇ ਖਨੌਰੀ ਬਾਰਡਰ ਵਿਖੇ ਵੀ 200 ਦਿਨ ਜਿਹੜੇ ਨੇ ਕਿਸਾਨ ਅੰਦੋਲਨ ਦੇ ਪੂਰੇ ਹੋ ਚੁੱਕੇ ਨੇ। ਦੇਸ਼ ਭਰ ਤੋਂ ਵੱਖ-ਵੱਖ ਸੂਬਿਆਂ ਤੋਂ ਕਿਸਾਨ ਜਥੇਬੰਦੀਆਂ ਅੱਜ ਦੋਵਾਂ ਹੀ ਬਾਰਡਰਾਂ ਤੇ ਪਹੁੰਚੀਆਂ। ਵਿਨੇਸ਼ ਫੋਗਾਟ ਵੀ ਪਹੁੰਚੇ, ਉਹਨਾਂ ਨੂੰ ਸਨਮਾਨਿਤ ਵੀ ਕਿਸਾਨਾਂ ਵੱਲੋਂ ਕੀਤਾ ਗਿਆ ਤੇ ਕਈ ਨਵੇਂ ਐਲਾਨ ਕਿਸਾਨਾਂ ਨੇ ਕੀਤੇ ਨੇ। ਕਹਿੰਦੇ ਅਸੀਂ ਰੇਲ ਰੋਕੋ ਅੰਦੋਲਨ ਕਰਨਾ ਹੈ ਤੇ ਫਿਰ ਉਸ ਤੋਂ ਬਾਅਦ ਚੱਕਾ ਜਾਮ ਵੀ ਅਸੀਂ ਕਰਾਂਗੇ ਰਾਜਪੁਰੇ ਦੇ ਵਿੱਚ। ਸੋ ਕਈ ਤਰ੍ਹਾਂ ਦੇ ਐਲਾਨ ਕਿਸਾਨਾਂ ਨੇ ਅੱਜ ਕੀਤੇ ਨੇ। ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਇਸ ਸਾਰੇ ਮਾਮਲੇ ਨੂੰ?
ਜੀ ਬਿਲਕੁਲ, ਪਹਿਲਾਂ ਤਾਂ ਅੱਜ ਇੱਕ ਵੱਡਾ ਇਕੱਠ ਹੈ ਜਿਹੜਾ ਉਹ Shambhu Border ਤੇ ਵੇਖਣ ਨੂੰ ਮਿਲਿਆ ਸੀ, ਕਿਉਂਕਿ ਕਿਸਾਨ ਲੀਡਰਾਂ ਦੇ ਵੱਲੋਂ ਸੱਦਾ ਪੱਤਰ ਪਹਿਲਾਂ ਹੀ ਦੇ ਦਿੱਤਾ ਗਿਆ ਸੀ, 200 ਦਿਨ ਪੂਰੇ ਹੋ ਰਹੇ ਨੇ।
ਹੂੰ
ਹਾਲਾਂਕਿ ਚਲੋ ਜਿਸ ਤਰ੍ਹਾਂ ਦੀ ਵੀ ਕਾਰਵਾਈ ਇਹ ਵੀ ਸੁਪਰੀਮ ਕੋਰਟ ਚੱਲ ਰਿਹਾ, ਮਾਮਲੇ ਹਾਈ ਕੋਰਟ ਚੱਲ ਰਿਹਾ, ਪਰ ਜੇਕਰ ਅੱਜ ਦੀ ਗੱਲ ਕਰੀਏ ਵਿਨੇਸ਼ ਫੋਗਾਟ ਪਹੁੰਚੇ, ਸਨਮਾਨ ਵੀ ਹੋਇਆ। ਹੁਣ ਜਿਹੜੀ ਅੱਗੇ ਦੀ ਕਾਰਵਾਈ ਹੈ, ਲਖੀਮਪੁਰ ਖੀਰੀ ਦੀ ਘਟਨਾ ਕਿਸੇ ਨੂੰ ਨਹੀਂ ਭੁੱਲੀ।
ਹੂੰ
ਇੱਕ ਵੱਡੀ ਘਟਨਾ ਸੀ ਜਦੋਂ ਇੱਕ ਵੱਡੇ ਪੋਲੀਟੀਸ਼ੀਅਨ ਦੇ ਬੇਟੇ ਨੇ ਕਿਸਾਨ ਆਗੂਆਂ ਤੇ ਗੱਡੀ ਚੜਾਈ, ਤਾਂ ਉਸ ਨੂੰ ਲੈ ਕੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਹੂੰ ਬਿਲਕੁਲ। ਹੂੰ
ਉਸ ਕਾਰਵਾਈ ਨੂੰ ਲੈ ਕੇ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਆਉਣ ਵਾਲੇ ਦਿਨਾਂ ਦੇ ਵਿੱਚ 3 ਅਕਤੂਬਰ ਤੱਕ ਨੂੰ 2 ਘੰਟੇ ਦਾ ਰੇਲ ਰੋਕੋ ਪ੍ਰਦਰਸ਼ਨ ਕਰਨਗੇ।
ਹੂੰ
ਮਤਲਬ ਹਾਲੇ 1 ਮਹੀਨੇ ਦਾ, ਲਗਭਗ 1 ਮਹੀਨੇ ਦਾ ਸਮਾਂ ਉਹਨਾਂ ਨੇ ਵਿੱਚ ਦਿੱਤਾ ਹੈ ਵੀ ਸ਼ਾਇਦ ਸਮਝ ਆ ਜਾਵੇ ਵੀ ਕਾਰਵਾਈ ਕਰਨੀ ਹੈ, ਇਨਸਾਫ ਮਿਲ ਜੇ।
ਹੂੰ ਇਨਸਾਫ ਮਿਲ ਜੇ,
ਤਾਂ ਇੱਕ ਆਪਾਂ ਇੰਡੀਕੇਸ਼ਨ ਦੇਣਾ ਜਿਹੜਾ ਉਹਨਾਂ ਨੇ ਦਿੱਤਾ ਕਿ ਅਸੀਂ 3 ਅਕਤੂਬਰ ਨੂੰ 2 ਘੰਟੇ ਲਈ ਰੇਲ ਹੈ ਜਿਹੜੀ ਉਹ ਰੋਕ ਰਹੇ ਹਾਂ।
ਹੂੰ ਹੂੰ
ਤੇ ਇਹ ਮੈਨੂੰ ਲੱਗਦਾ ਕਿ ਇਹ ਵੱਡਾ ਇਕੱਠ ਹੋ ਸਕਦਾ ਹੈ, ਕਿਉਂਕਿ ਹੁਣ ਵਾਲੇ ਕਿਸਾਨੀ ਅੰਦੋਲਨ ਨੂੰ ਛੱਡ ਦਈਏ ਤਾਂ ਲਖੀਮਪੁਰ ਖੀਰੀ ਹਰ ਇੱਕ ਦੇ ਦਿਲ ਦੇ ਵਿੱਚ ਉਹ ਇੱਕ ਜ਼ਖਮ ਹੈ ਜਿਹੜਾ ਉਹ ਹੈ।
ਹੂੰ ਹੂੰ
ਦੂਜੇ ਪਾਸੇ ਗੱਲ ਕਰੀਏ ਤਾਂ ਪੰਜਾਬ ਸਰਕਾਰ ਨਾਲ ਵੀ ਗੁੱਸੇ ਨੇ ਕਿਸਾਨ, ਤਾਂ ਗੁੱਸੇ ਇਸ ਕਰਕੇ ਨੇ, ਕਹਿੰਦੇ ਵੀ ਪੰਜਾਬ ਦੇ ਬਾਰਡਰ ਤੇ ਬੈਠੇ ਅਸੀਂ, ਹਰਿਆਣੇ 'ਚ ਤਾਂ ਗਏ ਨਹੀਂ, ਐਟਲੀਸਟ ਜਿਹੜੀਆਂ ਬਣਦੀਆਂ ਸਹੂਲਤਾਵਾਂ ਨੇ ਉਹ ਤਾਂ ਸਾਨੂੰ ਦੇ ਦਿਓ, ਚਾਹੇ ਸਿਹਤ ਸਹੂਲਤ ਹੋਵੇ, ਚਾਹੇ ਪਾਣੀ ਦੀ ਹੋਵੇ, ਚਾਹੇ ਸਾਫ਼ ਸਫਾਈ ਦੀ ਹੋਵੇ, ਬਿਜਲੀ ਦੀ ਹੋਵੇ।
ਹੂੰ
ਸੋ ਕਿਸਾਨਾਂ ਦੀਆਂ ਸ਼ਿਕਾਇਤਾਂ ਨੇ ਵੀ ਸਾਨੂੰ ਕੋਈ ਵੀ ਸਹੂਲਤ ਪੰਜਾਬ ਸਰਕਾਰ ਨਹੀਂ ਦੇ ਰਹੀ।
ਜੀ। ਹੂੰ
ਇਸ ਲਈ 14 ਸਤੰਬਰ ਨੂੰ ਰਾਜਪੁਰਾ ਦਾ ਗਗਨ ਚੌਂਕ ਜਾਮ ਕਰਨ ਦਾ ਫੈਸਲਾ ਜਿਹੜਾ ਉਹ ਕਿਸਾਨਾਂ ਵੱਲੋਂ ਕੀਤਾ ਗਿਆ ਕਿ 14 ਤੋਂ 15 ਦਿਨ ਦਾ ਅਲਟੀਮੇਟਮ ਹੈ ਵੀ ਇਹਨਾਂ 15 ਦਿਨਾਂ ਦੇ ਵਿੱਚ ਵਿੱਚ ਤੁਸੀਂ ਜੇ ਸਾਡੇ ਲਈ ਕੋਈ ਮਦਦ ਕਰ ਸਕਦੇ ਹੋ ਤਾਂ ਜ਼ਰੂਰ ਕਰੋ, ਜੇ ਨਹੀਂ ਤਾਂ ਫਿਰ ਕਿਸਾਨ ਦੂਸਰੇ ਤਰੀਕੇ ਦੇ ਨਾਲ ਹਰ ਵਾਰ ਵਾਂਗ ਮੰਗਾਂ ਕਿਸਾਨਾਂ ਨੂੰ ਮਨਾਉਣੀਆਂ ਆਉਂਦੀਆਂ ਨੇ, ਫਿਰ ਉਹ ਦੂਸਰਾ ਤਰੀਕਾ ਜਿਹੜਾ ਉਹ ਅਪਣਾਉਣਗੇ।
ਹੂੰ ਜੀ। ਹੂੰ
ਸੋ ਇੱਕ ਨਾ ਵੱਡੀ ਗੱਲ ਸਿਮਰਨ ਜੀ, ਕੇਂਦਰ ਜੋ ਕਰ ਰਹੀ ਹੈ, ਹਰਿਆਣਾ ਕਰ ਰਿਹਾ, ਵੱਖਰੀ ਗੱਲ ਹੈ।
ਹੂੰ
ਦੁੱਖ ਉਸ ਸਮੇਂ ਕਿਸਾਨਾਂ ਨੂੰ ਜ਼ਿਆਦਾ ਲੱਗਦਾ ਜਦੋਂ ਪੰਜਾਬ ਸਰਕਾਰ ਨਹੀਂ ਕਰਦੀ।
ਬਿਲਕੁਲ।
ਪੰਜਾਬ ਦੇ ਕਿਸਾਨ ਨੇ ਪੰਜਾਬ ਦੀ ਹੱਦ ਤੇ ਬੈਠੇ ਨੇ ਤੇ ਆਪਣੀ ਕਿਸਾਨੀ ਦੇ ਲਈ ਲੜ ਰਹੇ ਨੇ, ਪਰ ਭਗਵੰਤ ਮਾਨ ਸਰਕਾਰ, ਸੀਐਮ ਸਾਹਿਬ ਸਿਰਫ ਇੱਕੋ ਗੱਲ ਕਹਿੰਦੇ ਨੇ, ਸਾਡੇ ਦੇ ਕਿਸਾਨ ਉੱਥੇ ਬੈਠੇ ਨੇ, ਅਸੀਂ ਉਹਨਾਂ ਦੇ ਨਾਲ ਆ।
ਹੂੰ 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 ਜੀ।
ਕਿਵੇਂ ਨਾਲ ਹੋ? ਤੁਸੀਂ ਕਦੇ ਦੱਸਿਆ ਕਿਵੇਂ ਨਾਲ ਹੋ?
ਹੂੰ
ਤੁਸੀਂ ਕਦੇ ਮਦਦ ਕੀਤੀ? ਕਦੇ ਸੀਐਮ ਸਾਹਿਬ ਉੱਥੇ ਗਏ?
ਹੂੰ
ਕਦੇ ਉਹਨਾਂ ਨੇ ਆਪਦਾ ਨੁਮਾਇੰਦਾ ਭੇਜਿਆ ਉੱਥੇ ਕੋਈ?
ਹੂੰ
ਸੋ ਤੁਸੀਂ ਸਿਰਫ ਗੱਲਾਂ ਨਾਲ ਨਾ ਕਹੋ, ਤੁਸੀਂ ਮੀਡੀਆ ਸਾਹਮਣੇ ਨਾ ਕਹੋ ਅਸੀਂ ਨਾਲ ਆ।
ਬਿਲਕੁਲ।
ਜੇ ਤੁਸੀਂ ਕਹੋ ਕਿਸਾਨਾਂ ਨੂੰ, ਪੰਧੇਰ ਸਾਹਿਬ ਉਹਨਾਂ ਨੂੰ, ਡੱਲੇਵਾਲ ਸਾਹਿਬ ਉਹਨਾਂ ਨੂੰ, ਤੁਸੀਂ ਸਾਡੇ ਨਾਲ ਆ ਕੇ ਮੁਲਾਕਾਤ ਕਰੋ, ਜੇ ਤੁਹਾਨੂੰ ਕੋਈ ਸਮੱਸਿਆ ਆ ਰਹੀ ਹੈ ਪੰਜਾਬ ਦੇ ਅੰਦਰ, ਸਾਡੇ ਨਾਲ ਡਿਸਕਸ ਕਰੋ, ਪਰ ਤੁਸੀਂ ਤਾਂ ਉਹਨਾਂ ਨੂੰ ਮਿਲਣਾ ਵੀ ਜ਼ਰੂਰੀ ਨਹੀਂ ਸਮਝਦੇ।
ਜੀ।
ਸੋ ਇਹ ਨਾ ਕਹੋ ਕਿ ਅਸੀਂ ਉਹਨਾਂ ਦੇ ਨਾਲ ਆ।
ਬਿਲਕੁਲ।
ਜੀ
ਬਿਲਕੁਲ, ਜਾਇਜ਼ਾ ਲੈਣਾ ਜ਼ਰੂਰੀ ਹੈ Shambhu Border ਦਾ। ਸੋ ਅਗਲੀ ਖਬਰ ਦੇ ਉੱਤੇ ਨਜ਼ਰ ਮਾਰ ਲੈਂਦੇ ਜੀ। ਅੱਜ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਨਵੇਂ ਰਾਜਪਾਲ ਨੇ ਜਿਹੜੇ ਗੁਲਾਬ ਚੰਦ ਕਟਾਰੀਆ, ਉਹਨਾਂ ਨੂੰ ਲੈ ਕੇ ਪਹਿਲੇ ਦੌਰੇ ਤੇ ਗਏ ਤੇ ਪਹਿਲਾ ਦੌਰਾ ਕੀਤਾ ਗਿਆ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ, ਫਿਰ ਦੁਰਗਿਆਣਾ ਮੰਦਿਰ ਗਏ, ਉੱਥੇ ਨਤਮਸਤਕ ਹੋਏ। ਔਰ ਵੱਡੀ ਰੋਚਕ ਗੱਲ ਇਹ ਸੀ ਕਿ ਮੁੱਖ ਮੰਤਰੀ ਸਾਹਿਬ ਕੋਈ ਮੌਕਾ ਨਹੀਂ ਛੱਡਦੇ ਹੁੰਦੇ ਸਿਆਸੀ ਬਿਆਨਬਾਜ਼ੀਆਂ ਦੇਣ ਦਾ, ਤੇ ਪਰ ਅੱਜ ਉਹਨਾਂ ਨੇ ਸਿਆਸੀ ਬਿਆਨਬਾਜ਼ੀਆਂ ਤੋਂ ਪੂਰੀ ਤਰ੍ਹਾਂ ਕਿਨਾਰਾ ਕੀਤਾ ਹੋਇਆ ਸੀ। ਜੀ।
ਜੀ ਬਿਲਕੁਲ। ਅੱਜ ਸਭ ਤੋਂ ਪਹਿਲੀ ਗੱਲ ਤਾਂ ਇਹ ਵੀ ਬੜਾ ਭਾਗਾਂ ਵਾਲਾ ਦਿਨ ਚੜਿਆ ਵੀ ਪੰਜਾਬ ਦਾ ਮੁੱਖ ਮੰਤਰੀ ਤੇ ਰਾਜਪਾਲ ਇਕੱਠੇ ਵੇਖ ਗਏ, ਕਿਉਂਕਿ ਪਿਛਲੇ ਰਾਜਪਾਲ ਸਾਹਿਬ ਨਾਲ ਤਾਂ ਜਿਸ ਤਰ੍ਹਾਂ ਦੀ ਖਿੱਚੋਤਾਣ ਚੱਲਦੀ ਸੀ, ਉਹ ਤਾਂ ਇਕੱਠੇ ਸਟੇਜ ਤੇ ਦੇਖਣਾ, ਜੀ ਬਿਲਕੁਲ, ਬਹੁਤ ਦੂਰ ਦੀ ਗੱਲ ਹੈ ਇਕੱਠੇ ਦੇਖਣਾ ਤਾਂ, ਉਹ ਤਾਂ ਮੈਨੂੰ ਲੱਗਦਾ ਇੱਕ ਦੂਜੇ ਨੂੰ ਦੇਖ ਕੇ ਜਰਦੇ ਵੀ ਨਹੀਂ ਹੋਣੇ ਜਿਹੋ ਜਿਹੇ ਹਾਲਾਤ ਉਸ ਸਮੇਂ ਬਣ ਗਏ ਸੀ।
ਹੂੰ ਬਿਲਕੁਲ। ਹੂੰ ਲਵ ਲੈਟਰਾਂ ਦਾ ਸਿਲਸਿਲਾ। ਹੂੰ
ਸੋ ਪਹਿਲਾਂ ਤਾਂ ਇੱਕ ਵਧੀਆ ਮੈਸੇਜ ਆਇਆ ਵੀ ਚਲੋ ਇਕੱਠੇ ਹੋਏ, ਕਿਉਂਕਿ ਜੇ ਇਕੱਠੇ ਨੇ ਤਾਂ ਹੀ ਕੋਈ ਸੰਭਾਵਨਾ ਸਿਮਰਨ ਜੀ ਪੰਜਾਬ ਦੀ ਡਿਵੈਲਪਮੈਂਟ ਦੀ।
ਬਿਲਕੁਲ।
ਜਿਹੜੇ ਬਿੱਲ ਸੀਐਮ ਸਾਹਿਬ ਪਾਸ ਕਰਨਗੇ ਉਹ ਰਾਜਪਾਲ ਸਾਹਿਬ ਉਹਨਾਂ ਨੇ ਪਾਸ ਨਹੀਂ ਹੁੰਦੇ ਨੇ ਜੇ ਤੁਹਾਡੀ ਨਹੀਂ ਬਣਦੀ।
ਹੂੰ
ਜੇ ਬਿੱਲ ਨਹੀਂ ਪਾਸ ਤਾਂ ਤੁਹਾਡੇ ਅੱਧੇ ਤੋਂ ਜ਼ਿਆਦਾ ਕੰਮ ਵੈਸੇ ਹੀ ਰੁਕ ਜਾਣੇ ਆ।
ਨਾਲੇ ਇਜਲਾਸ ਹੋਣ ਵਾਲਾ ਸੋਮਵਾਰ ਤੋਂ।
ਜੀ ਬਿਲਕੁਲ, 2 ਸਤੰਬਰ ਨੂੰ ਮਾਨਸੂਨ ਇਜਲਾਸ ਹੈ ਜਿਹੜਾ ਪਹਿਲਾ ਇਜਲਾਸ ਹੈ ਕਟਾਰੀਆ ਸਾਹਿਬ ਨੇ ਬੁਲਾਇਆ ਤੇ ਉਮੀਦ ਹੈ ਵੀ ਇਹ ਇਜਲਾਸ ਵਧੀਆ ਰਹੇਗਾ। ਪਿਛਲੇ ਇਜਲਾਸਾਂ ਦੇ ਵਾਂਗ ਵੀ ਤੂੰ ਤੂੰ ਮੈਂ ਮੈਂ ਵਿਧਾਨ ਸਭਾ ਦੇ ਵਿੱਚ ਇੱਕ ਮਾਹੌਲ ਖਰਾਬ ਹੋਣ ਵਾਲਾ ਕੰਮ, ਸ਼ਬਦਾਵਲੀ ਭੱਦੀ ਜਿਸ ਤਰ੍ਹਾਂ, ਉਮੀਦ ਹੈ ਵੀ ਉਹ ਇਸ ਵਾਰ ਨਹੀਂ ਹੋਏਗਾ।
ਹੂੰ ਹੂੰ
ਸੋ ਦੇਖੋ, ਵੇਖ ਕੇ ਤਾਂ ਵਧੀਆ ਲੱਗਿਆ ਵੀ ਇਕੱਠੇ ਨੇ।
ਹੂੰ
ਦੂਜੀ ਗੱਲ ਪੋਲੀਟੀਕਲ ਬਿਆਨ ਦੀ ਤੁਸੀਂ ਕੀਤੀ ਹੈ, ਪੋਲੀਟੀਕਲ ਬਿਆਨ ਉਹਨਾਂ ਨੇ ਨਹੀਂ ਦਿੱਤਾ। ਉਹ ਕਹਿੰਦੇ ਵੀ ਮੈਂ ਗੁਰੂ ਘਰ ਦੀ ਹਦੂਦ ਦੇ ਅੰਦਰ ਖੜਾ, ਮੈਂ ਵਾਜਿਬ ਨਹੀਂ ਸਮਝਦਾ ਇਸ ਚੀਜ਼ ਨੂੰ।
ਹੂੰ ਹੂੰ
ਤੋ ਉਸ ਚੀਜ਼ ਦੀ ਅਸੀਂ ਸ਼ਲਾਘਾ ਕਰਦੇ ਹਾਂ। ਅਕਸਰ ਸਿਆਸਤਦਾਨ ਇਸ ਚੀਜ਼ ਦਾ ਧਿਆਨ ਨਹੀਂ ਦਿੰਦੇ, ਦਰਬਾਰ ਸਾਹਿਬ ਦੇ ਬਾਹਰ ਇੱਕ ਪਰਕਰਮਾ ਦੇ ਵਿੱਚ ਤੱਕ ਖੜ ਕੇ ਇਹੋ ਜਿਹੇ ਸ਼ਬਦ ਵਰਤੇ ਜਾਂਦੇ ਨੇ ਜਿਹੜੇ ਬੋਲਣ ਲਾਇਕ ਨਹੀਂ ਹੁੰਦੇ।
ਬਿਲਕੁਲ। ਹੂੰ ਹੂੰ
ਮੈਨੂੰ ਲੱਗਦਾ ਕਿ ਐਸਜੀਪੀਸੀ ਨੂੰ ਇਸ ਤੇ ਵਰਕ ਕਰਨਾ ਚਾਹੀਦਾ ਕਿ ਤੁਸੀਂ ਗੁਰੂ ਘਰ ਤੋਂ ਘੱਟੋ ਘੱਟ 700-800 ਮੀਟਰ ਬਾਹਰ ਚਲ ਜਾਓ, ਉੱਥੇ ਜਾ ਕੇ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕਰਨੀ ਹੈ ਕਰੋ।
ਬਿਲਕੁਲ। ਹੂੰ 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 ਬਿਲਕੁਲ।
ਗੁਰੂ ਘਰ ਦੇ ਵਿੱਚ ਖੜ ਕੇ ਜਾਂ ਨੇੜੇ ਤੇੜੇ ਖੜ ਕੇ ਇਹੋ ਜਿਹੀਆਂ ਚੀਜ਼ਾਂ ਦਾ ਪਰਹੇਜ਼ ਕਰਨਾ ਚਾਹੀਦਾ। ਸੋ ਮੈਨੂੰ ਲੱਗਦਾ ਕਿ ਜੇ ਐਸਜੀਪੀਸੀ ਉੱਥੇ ਫੋਟੋਆਂ ਖਿੱਚਣ ਤੋਂ, ਵੀਡੀਓ ਬਣਾਉਣ ਤੋਂ ਰੋਕ ਲਾ ਸਕਦੀ ਹੈ, ਤਾਂ ਇਹ ਬਹੁਤ ਆਮ ਗੱਲ ਹੈ ਵੀ ਇਸ ਤੋਂ ਰੋਕ ਲੱਗ ਸਕਦੀ ਹੈ।
ਹੂੰ
ਸੋ ਇਸ ਗੱਲ ਤੇ ਸ਼ਲਾਘਾ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਮੌਨਸੂਨ ਦਾ ਜਿਹੜਾ ਸੈਸ਼ਨ ਹੈ ਉਹ ਵਧੀਆ ਰਹੇਗਾ।
ਜੀ। ਜੀ। ਸੋ ਪ੍ਰਭ, ਇੱਕ ਨਾ ਬੇਅਦਬੀ ਦੇ ਮਾਮਲੇ ਜਿਹੜੇ ਨੇ ਰੋਜ਼ਾਨਾ ਹੀ ਸੁਣਨ ਨੂੰ ਮਿਲਦੇ ਨੇ ਕਿ ਅੱਜ ਗੁਰਦੁਆਰਾ ਸਾਹਿਬ ਦੇ ਵਿਖੇ ਬੇਅਦਬੀ ਹੋਈ ਹੈ, ਗੁਟਕਿਆਂ ਦਾ ਨਿਰਾਦਰ ਕੀਤਾ ਗਿਆ ਹੈ ਜਾਂ ਅੱਜ ਲੰਗਰ ਦੇ ਵਿੱਚ ਹਮਲਾ ਜਿਹੜਾ ਕੀਤਾ ਗਿਆ। ਸੋ ਪਟਿਆਲਾ ਤੋਂ ਇੱਕ ਖਬਰ ਅੱਜ ਸਾਹਮਣੇ ਆਈ ਹੈ ਔਰ ਬੇਅਦਬੀ ਦੇ ਮਾਮਲੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੂੰ ਹੀ ਗ੍ਰਿਫਤਾਰ ਕੀਤਾ ਗਿਆ ਤੇ ਜਦੋਂ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਦੀ ਕਮੇਟੀ ਪਹੁੰਚੀ ਗੁਰਦੁਆਰੇ ਦੇ ਵਿੱਚ ਤੇ ਉਹਨਾਂ ਨੇ ਜਾ ਕੇ ਫਿਰ ਪਾਵਨ ਪਵਿੱਤਰ ਸਰੂਪ ਸੀ ਉਹਨਾਂ ਨੂੰ ਫਿਰ ਲੈ ਲਿਆ ਤੇ ਉਹਨਾਂ ਨੂੰ ਲੈ ਕੇ ਉਹ ਚਲੇ ਗਏ ਉੱਥੋਂ। ਜੀ
ਜੀ ਦੇਖੋ ਸਿਮਰਨ ਜੀ, ਮੈਨੂੰ ਐ ਲੱਗਦਾ ਕਿ ਪਹਿਲਾਂ ਇੱਕਾ ਦੁੱਕਾ ਘਟਨਾਵਾਂ ਸੁਣਦੀਆਂ ਹੁੰਦੀਆਂ ਸੀ, ਪਹਿਲਾਂ ਤਾਂ ਸੁਣੀਆਂ ਹੀ ਨਹੀਂ ਸੀ ਕਦੇ।
ਹੂੰ ਜੀ
ਚਲੋ 2007 ਤੋਂ ਬਾਅਦ ਦੌਰ ਚੱਲਿਆ, ਖਬਰਾਂ ਆਈਆਂ ਬੇਅਦਬੀ ਬੇਅਦਬੀ, ਉਸ ਤੋਂ ਬਾਅਦ ਪਹਿਲਾਂ ਤਾਂ ਬਹੁਤ ਝਟਕਾ ਲੱਗਦਾ ਸੀ, ਪਰ ਹੁਣ ਸੁਣ ਸੁਣ ਕੇ ਨਾ ਕੰਨਾਂ ਨੂੰ ਆਦਤ ਪੈ ਗਈ।
ਹੂੰ ਹੂੰ ਹੂੰ
ਜਿਸ ਤਰ੍ਹਾਂ ਦੀ ਇਹ ਘਟਨਾ ਵਾਪਰੀ ਹੈ, ਪਟਿਆਲਾ ਦੀ ਗੁਰਬਖਸ਼ ਕਲੋਨੀ ਦੇ 13 ਨੰਬਰ ਗਲੀ ਹੈ, ਉਹਦੇ ਵਿੱਚ ਇਹ ਵਾਪਰੀ ਹੈ।
ਹੂੰ
ਵੱਡੀ ਗੱਲ ਇਹ ਹੈ ਕਿ ਇੱਥੇ ਇੱਕ ਡੇਰਾ ਬਣਿਆ ਹੋਇਆ, ਡੇਰਾ ਸੰਤ ਬਾਬਾ ਪ੍ਰੀਤਮ ਸਿੰਘ ਜੀ, ਜਿਹੜਾ ਕਿ ਲੰਬੇ ਸਮੇਂ ਤੋਂ ਬਣਿਆ ਹੋਇਆ, ਮਤਲਬ ਉਹਨਾਂ ਨੂੰ ਉਹਨਾਂ ਦੀਆਂ ਪੀੜ੍ਹੀਆਂ ਪਿੱਛੋਂ ਸਾਂਭਦੀਆਂ ਆਉਂਦੀਆਂ।
ਜੀ, ਹੂੰ ਹੂੰ
ਇਹਦਾ ਮਤਲਬ ਇਹ ਹੈ ਕਿ ਤੁਸੀਂ ਕੋਈ ਅਣਜਾਣ ਨਹੀਂ ਹੋ, ਤੁਹਾਨੂੰ ਇਹ ਨਹੀਂ ਕੋਈ ਤੁਸੀਂ ਨਵੇਂ ਬੰਦੇ ਹੋ, ਤੁਹਾਨੂੰ ਪਤਾ ਨਹੀਂ।
ਹੂੰ
ਸੋ ਤੁਸੀਂ ਉਸ ਡੇਰੇ ਨੂੰ ਚਲਾ ਰਹੇ ਹੋ, ਗ੍ਰੰਥੀ ਸਾਹਿਬ ਸੀ ਜਿਨ੍ਹਾਂ ਦੇ ਵੱਲੋਂ ਇਹ ਕੀਤਾ ਗਿਆ ਹੈਗਾ।
ਹੂੰ
ਸੋ ਵੱਡੀ ਗੱਲ ਇਹ ਹੈ ਕਿ ਗ੍ਰੰਥੀ ਸਾਹਿਬ ਵੱਲੋਂ ਕੀਤਾ ਗਿਆ, ਜੇਕਰ ਉੱਥੇ ਨਾ ਸਾਫ਼ ਸਫਾਈ ਸੀ, ਨਾ ਉੱਥੋਂ ਦਾ ਸਿਸਟਮ ਹੈ ਜਿਹੜਾ ਉਹ ਕੋਈ ਠੀਕ ਸੀ, ਗੰਦਗੀ ਹੈ ਜਗ੍ਹਾ ਜਗ੍ਹਾ ਤੇ ਫੈਲੀ ਹੋਈ ਸੀ, ਕਹਿੰਦੇ ਸਾਂਭ ਸੰਭਾਲ ਕੋਈ ਨਹੀਂ ਹੈ ਜਿਹੜਾ ਉੱਥੇ ਜਾ ਕੇ ਕਮੇਟੀ ਮੈਂਬਰਾਂ ਦੇ ਵੱਲੋਂ ਸਰਵੇ ਕੀਤਾ ਗਿਆ, ਜਾਂਚ ਪੜਤਾਲ ਕੀਤੀ ਗਈ ਹੈ।
ਹੂੰ ਜੀ, ਹੂੰ
ਮੈਨੂੰ ਇਹ ਲੱਗਦਾ ਕਿ ਗ੍ਰੰਥੀ ਸਾਹਿਬ ਜਾਂ ਗ੍ਰੰਥੀ ਸਾਹਿਬਾਨ ਜਾਂ ਫਿਰ ਉੱਥੋਂ ਦੇ ਜਿਹੜੇ ਹੋਰ ਸਾਂਭ ਸੰਭਾਲ ਵਾਲੇ ਵਿਅਕਤੀ ਨੇ, ਜੇ ਉਹ ਨਹੀਂ ਧਿਆਨ ਦਿੰਦੇ ਜੀ, ਤਾਂ ਐਸਜੀਪੀਸੀ ਦਾ ਇਹ ਫਰਜ਼ ਬਣਦਾ ਹੈ ਕਿ ਉਹਨਾਂ ਗੁਰੂ ਘਰਾਂ ਦੇ ਵਿੱਚ ਜਾਣ, ਕਮੇਟੀਆਂ ਬਣਾਉਣ, ਹਰ ਇੱਕ ਜ਼ਿਲ੍ਹੇ ਦੇ ਵਿੱਚ ਬਣਾ ਦੇਣ 5 ਤੋਂ 4 ਬੰਦੇ ਕਿ ਤੁਸੀਂ ਆਪਣੇ ਗੁਰੂ ਘਰਾਂ ਦੇ ਵਿੱਚ ਜਾਣਾ ਹੈ, ਉੱਥੇ ਜਾ ਕੇ ਅਲੱਗ-ਅਲੱਗ ਥਾਵਾਂ ਤੇ ਸਾਫ਼ ਸਫਾਈ ਸਾਰੀ ਚੀਜ਼ ਦਾ ਧਿਆਨ ਰੱਖਣਾ ਹੈ।
ਹੂੰ ਹੂੰ ਸੇਵਾਦਾਰ ਨੇ। ਹੂੰ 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 ਬਿਲਕੁਲ ਬਿਲਕੁਲ।
ਸੋ ਮੈਨੂੰ ਲੱਗਦਾ ਹੈ ਕਿ ਹਜੇ ਸਾਡੇ ਐਸਜੀਪੀਸੀ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੰਮ ਕਰਨ ਦੀ ਬਹੁਤ ਜ਼ਿਆਦਾ ਲੋੜ ਹੈ, ਰੈਦਰ ਦੈਨ ਕਿ ਅਸੀਂ ਬਿਨਾਂ ਗੱਲ ਦੇ ਮਸਲਿਆਂ 'ਚ ਉਲਝੀ ਜਾਈਏ।
ਹੂੰ ਬਿਲਕੁਲ।
ਉਧਰੋਂ ਨਿਕਲ ਕੇ ਸਾਨੂੰ ਆਪਣੇ ਗੁਰੂ ਘਰਾਂ ਤੇ, ਸਾਨੂੰ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਆਸ-ਪਾਸ ਬਹੁਤ ਸਾਰੀਆਂ ਚੀਜ਼ਾਂ ਤੇ ਕੰਮ ਕਰਨ ਦੀ ਲੋੜ ਹੈ।
ਹੂੰ ਹੂੰ ਹੂੰ
ਬੇਨਤੀ ਹੈ ਕਿ ਉਹਨਾਂ ਤੇ ਧਿਆਨ ਦਿੱਤਾ ਜਾਵੇ।
ਬਿਲਕੁਲ। ਸੋ ਬਜਾਏ ਕਿ ਜਦੋਂ ਘਟਨਾ ਵਾਪਰ ਜਾਂਦੀ ਹੈ ਉਦੋਂ ਆਪਾਂ ਉਸ ਉੱਤੇ ਟਿੱਪਣੀ ਕਰਦੇ ਹਾਂ ਤੇ ਐਕਸ਼ਨ ਲੈਂਦੇ ਹਾਂ, ਲੋੜ ਹੈ ਕਿ ਪਹਿਲਾਂ ਹੀ ਮੁਸਤੈਦੀ ਜਿਹੜੀ ਹੈ ਵਰਤੀ ਜਾਵੇ। ਸੋ ਪ੍ਰਭ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਇਹ ਜਾਣਕਾਰੀ ਮੁਹੱਈਆ ਕਰਵਾਉਣ ਵਾਸਤੇ ਤੁਹਾਡਾ ਬਹੁਤ-ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ।
ਸੋ ਦਰਸ਼ਕੋ, ਤੁਹਾਡਾ ਵੀ ਬਹੁਤ ਸ਼ੁਕਰੀਆ ਰੋਜ਼ਾਨਾ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜਨ ਵਾਸਤੇ। ਕੱਲ ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।